ਦੋਸਤੋ, ਅੱਜ ਬੜਾ ਵਧੀਆ ਮੌਕਾ ਬਣਿਆ ਹੈ ਕਿ ਮੈਂ Major Mangat ਹੋਰਾਂ ਦੇ ਘਰੇ ਪਹੁੰਚਿਆ ਤੇ ਮੈਂ ਉਹਨਾਂ ਦੇ ਨਾਲ ਇਸ ਗੱਲ ਲਈ ਬੇਨਤੀ ਕੀਤੀ ਕਿ ਤੁਸੀਂ ਆਪਣੇ ਮੰਚ 'ਤੇ ਬਹੁਤ ਸਾਰੇ ਲੋਕਾਂ ਨੂੰ ਪੇਸ਼ ਕਰਦੇ ਰਹੇ ਹਾਂ ਤੇ ਜਿਹੜੇ ਮੰਚ ਦੇ ਉੱਤੇ ਲੋਕ ਪੇਸ਼ ਹੁੰਦੇ ਹਨ ਕਿ ਅਸੀਂ ਚਾਹੁੰਦੇ ਹਾਂ ਕਿ ਅਸੀਂ Major Mangat ਹੋਰਾਂ ਨੂੰ ਉਸੇ ਹੀ ਮੰਚ ਤੋਂ ਪੇਸ਼ ਕਰੀਏ, ਉਹਨਾਂ ਦੀਆਂ ਬਹੁਤ ਸਾਰੀਆਂ ਲਿਖਤਾਂ ਬਾਰੇ ਜਾਣੀਏ, ਉਹਨਾਂ ਦੇ ਜੀਵਨ ਬਾਰੇ ਜਾਣੀਏ, ਉਹ ਅੱਜ ਤੱਕ ਇਸ ਦੇਸ਼ ਦੇ ਵਿੱਚ ਕਿਹੜੀਆਂ-ਕਿਹੜੀਆਂ ਪ੍ਰਾਪਤੀਆਂ ਕਰ ਚੁੱਕੇ ਹਨ ਜਾਂ ਹੋਰ ਉਹਨਾਂ ਦੇ ਕੀ ਟੀਚੇ ਹਨ। ਉਹਨਾਂ ਸਾਰੇ ਟੀਚਿਆਂ ਦੇ ਬਾਰੇ ਵਿੱਚ ਅੱਜ ਖੁੱਲ੍ਹ ਕੇ ਗੱਲਾਂ ਕਰਨ ਦੇ ਲਈ ਅਸੀਂ ਉਹਨਾਂ ਦੇ ਕੋਲ ਪਹੁੰਚੇ ਹਾਂ। ਮੈਂ Talwinder Mand ਉਹਨਾਂ ਦੇ ਨਾਲ ਅੱਜ ਦਾ ਇਹ ਰੂਬਰੂ ਰਚਾਉਣ ਦੀ ਆਪਣੇ ਵੱਲੋਂ ਕੋਸ਼ਿਸ਼ ਚੰਗੇ ਤਰੀਕੇ ਨਾਲ ਕਰਾਂਗਾ, ਹੋ ਸਕਦਾ ਸਫਲ ਹੋ ਜਾਈਏ, ਤਾਂ ਇਹਦੇ ਲਈ ਤੁਸੀਂ ਸਾਡਾ ਸਾਥ ਦੇਣਾ, ਸਾਡੀ ਗੱਲ ਨੂੰ ਸੁਣਨਾ, ਅੱਗੋਂ ਸ਼ੇਅਰ ਕਰਨਾ। ਤੋ Major Mangat ਜੀ, ਮੈਂ ਤੁਹਾਡੇ ਕੋਲ ਆਇਆ, ਹੁਣ ਮੈਨੂੰ ਸਮਝ ਨਹੀਂ ਆਉਂਦੀ ਕਿ ਤੁਸੀਂ ਮੇਰਾ ਧੰਨਵਾਦ ਕਰੋਗੇ, ਜੀ ਆਇਆਂ ਕਹੋਗੇ ਜਾਂ ਮੈਂ ਤੁਹਾਡਾ ਕਰਾਂ ਜੀ।
ਹਾਂਜੀ, ਤੇ ਮੈਂ Talwinder Mand ਜੀ ਤੁਹਾਡਾ ਸਵਾਗਤ ਕਰਦਾ ਸਟੂਡੀਓ ਦੇ ਵਿੱਚ ਇੱਥੇ।
Thank you ਜੀ।
ਤੇ ਇਹ ਵੀ ਤੁਸੀਂ ਮੈਨੂੰ ਇੱਕ ਬਹੁਤ ਵੱਡਾ ਮੌਕਾ ਦਿੱਤਾ ਕਿਉਂਕਿ ਬੰਦਾ ਆਪਣੇ ਬਾਰੇ ਤਾਂ ਨਹੀਂ ਗੱਲ ਕਰ ਸਕਦਾ, ਠੀਕ।
ਐਗਜ਼ੈਕਟਲੀ, ਯੈਸ, ਹਾਂਜੀ
ਤੇ ਤੁਸੀਂ ਮੈਨੂੰ ਲੱਗਦਾ ਕਿ ਮੈਂ ਤੁਹਾਨੂੰ ਨਿਵੇਕਲੀ ਤਰੀਕੇ ਨਾਲ ਜਿਹੜੇ ਸਵਾਲ ਨੇ ਉਹ ਪੁੱਛੋਗੇ, ਕਿਉਂਕਿ ਤੁਸੀਂ ਇੱਕ ਲੇਖਕ ਹੋ, ਮਤਲਬ ਜਿੱਦਾਂ ਇੱਕ ਸੁਭਾਵਾਂ ਦੇ ਵਿੱਚ ਤੁਹਾਡੀ ਬੜੀ ਬੜਾ ਯੋਗਦਾਨ ਹੈ, ਤੁਹਾਡੇ ਇੱਥੇ ਟੋਰਾਂਟੋ ਦੇ ਸਾਹਿਤਕ ਮਾਹੌਲ ਦੇ ਵਿੱਚ ਤੁਹਾਡਾ ਬੜਾ ਯੋਗਦਾਨ ਹੈ।
ਜੀ ਜੀ।
ਸੋ ਮੈਨੂੰ ਬੜਾ ਚੰਗਾ ਲੱਗਾ ਜੀ, ਬੜੀ ਖੁਸ਼ੀ ਤੋਂ most welcome.
Thank you, thank you so much.
ਤੇ ਹਾਂਜੀ, ਤੁਸੀਂ ਜਿਹੜਾ ਕੁਛ ਮਰਜ਼ੀ ਪੁੱਛੋ।
ਤੋ ਮੈਂ ਇਹ ਜਾਣਨਾ ਚਾਹੁੰਦਾ ਕਿ ਕਈ ਵਾਰੀ ਲੇਖਕ ਦੇ ਆਪਣੇ ਜੀਵਨ ਦੇ ਪਿੱਛੇ ਵੀ ਇੱਕ ਹੋਰ ਜੀਵਨ ਚੱਲ ਰਿਹਾ ਹੁੰਦਾ ਹੈ, ਜਿਹੜਾ ਲੋਕਾਂ ਦੇ ਸਾਹਮਣੇ ਕਿਤਾਬੀ ਰੂਪ ਦੇ ਵਿੱਚ ਤਾਂ ਲੋਕ ਉਸ ਲੇਖਕ ਨੂੰ ਜਾਣਦੇ ਹੁੰਦੇ ਨੇ, ਪਰ ਉਹਦੇ ਪਿਛੋਕੜ ਦੇ ਵਿੱਚ ਉਹਦੀਆਂ ਦੁਸ਼ਵਾਰੀਆਂ, ਉਹਦੀਆਂ ਖੁਸ਼ਵਾਰੀਆਂ ਉਹ ਕੀ ਹੁੰਦੀਆਂ ਹਨ, ਉਹ ਆਮ ਤੌਰ 'ਤੇ ਜਿਹੜੇ ਪਾਠਕ ਤੁਹਾਡੇ ਹੁੰਦੇ ਹਨ ਜਾਂ ਤੁਹਾਡੀਆਂ ਰਚਨਾਵਾਂ ਦੇ ਰਾਹੀਂ ਤੁਹਾਡੇ ਨੂੰ ਜਾਣਨ ਦੀ ਕੋਸ਼ਿਸ਼ ਕਰਨ ਵਾਲੇ ਹੁੰਦੇ ਹਨ, ਉਹਨਾਂ ਨੂੰ ਨਹੀਂ ਪਤਾ ਹੁੰਦਾ।
ਹੂੰ
ਤਾਂ ਮੈਂ ਚਾਹੁੰਦਾ ਹਾਂ ਕਿ ਤੁਸੀਂ ਆਪਣੇ ਬਾਰੇ ਵਿੱਚ ਤੁਹਾਡੀ ਜਿਹੜੀ ਬੇਸਿਕ ਜ਼ਿੰਦਗੀ ਹੈ ਕਿ ਤੁਹਾਡਾ ਪਰਿਵਾਰਕ ਪਿਛੋਕੜ ਜਾਂ ਕਿਹੜੇ ਸਾਲਾਂ ਵਿੱਚ ਤੁਸੀਂ ਇੱਥੇ ਆਏ ਆ, ਉਹ ਜ਼ਰੂਰ ਮੇਰੇ ਖਿਆਲ ਨਾਲ ਸਾਡੇ ਦੇਖਣ ਵਾਲੇ ਜਾਣਨਾ ਚਾਹੁਣਗੇ।
ਹਾਂਜੀ, ਤੋਂ ਮੰਡ ਸਾਹਿਬ, ਪਹਿਲੀ ਗੱਲ ਤਾਂ ਇਹ ਹੈ ਕਿ ਸਾਹਿਤ ਹੈ ਜਿਹੜਾ, ਜਿਸ ਤਰ੍ਹਾਂ ਮੈਕਸਿਮ ਗੋਰਕੀ ਕਹਿੰਦਾ ਕਿ ਸਾਹਿਤ ਸਮਾਜ ਦਾ ਸ਼ੀਸ਼ਾ ਹੈ।
ਜੀ।
ਮਤਲਬ ਤੁਹਾਡੀਆਂ ਰਚਨਾਵਾਂ ਨੇ ਜਿਹੜੀਆਂ, ਚਾਹੇ ਉਹ ਕਹਾਣੀਆਂ ਨੇ ਜਾਂ ਨਾਵਲ ਹੈ, ਉਹੀ ਕੁਛ ਪ੍ਰਤੀਬਿੰਬਤ ਹੁੰਦਾ ਹੈ ਤੋਂ ਜੋ ਤੁਸੀਂ ਅਨੁਭਵ ਹੰਢਾਏ ਹੁੰਦੇ ਨੇ, ਠੀਕ ਹੈ।
ਜੀ ਜੀ ਬਿਲਕੁਲ।
ਤੇ ਮੈਂ ਮਤਲਬ ਉਸ ਤਰ੍ਹਾਂ ਦਾ ਲੇਖਕ ਹੈਗਾ, ਤੇ ਮੈਂ ਜਿਵੇਂ ਤੁਹਾਨੂੰ ਕਿਸੇ ਨੇ ਕਹਾਣੀ ਸੁਣਾਈ ਤੇ ਕਹਿਤਾ ਵੀ ਇਹਦੇ ਤੇ ਕਹਾਣੀ ਲਿਖ ਦੇ, ਮੈਂ ਨਹੀਂ ਲਿਖ ਸਕਦਾ, ਕਿਉਂਕਿ ਸਾਹਿਤ ਜਿਹੜਾ ਹੈਗਾ ਕੋਈ ਕਸਟਮ ਮੇਡ ਨਹੀਂ ਹੈਗਾ, ਠੀਕ ਹੈ।
ਜੀ ਜੀ। ਐਗਜ਼ੈਕਟਲੀ।
ਜਿੰਨਾ ਚਿਰ ਤੁਸੀਂ ਤੁਹਾਡਾ ਫਸਟ ਹੈਂਡ ਅਨੁਭਵ ਨਹੀਂ ਹੈਗਾ, ਤੁਸੀਂ ਉਹਦੇ ਵਿੱਚੋਂ ਖੁਦ ਨਹੀਂ ਨਿਕਲੇ ਹੋਏ,
ਹੂੰ
ਤੇ ਤੁਹਾਨੂੰ ਜਿਹੜਾ ਹੈਗਾ ਉਹ ਘਟਨਾਵਾਂ ਨੂੰ ਤੁਸੀਂ ਓਨੇ ਵਧੀਆ ਤਰੀਕੇ ਨਾਲ ਪੇਸ਼ ਨਹੀਂ ਕਰ ਸਕਦੇ।
ਜੀ।
ਸੋ ਇਹ ਹੈਗਾ ਬਿਲਕੁਲ ਤੁਸੀਂ ਇਹ ਠੀਕ ਕਿਹਾ ਵੀ ਜੋ ਸਾਹਿਤਕਾਰ ਮਤਲਬ ਰਚਨਾਵਾਂ ਲਿਖਦਾ ਹੈ, ਪਾਠਕ ਤੱਕ ਪਹੁੰਚਦੀਆਂ ਨੇ, ਸੋ ਉਹਨਾਂ ਦੇ ਪਿੱਛੇ ਜਿਹੜਾ ਸਾਹਿਤਕਾਰ ਦਾ ਆਪਣਾ ਅਨੁਭਵ ਜਿਹਦੇ ਵਿੱਚੋਂ ਵਿਚਰਿਆ ਹੁੰਦਾ ਜ਼ਰੂਰ ਹੁੰਦਾ, ਤੇ ਜਿਹੜਾ ਪਾਠਕ ਨੂੰ ਨਹੀਂ ਪਤਾ ਹੁੰਦਾ, ਠੀਕ ਹੈ।
ਜੀ। ਹੂੰ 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 ਜੀ। ਤੇ ਮੈਂ ਇੱਕ ਇਹ ਵੀ ਪੁੱਛਣਾ ਚਾਹਾਂਗਾ ਕਿ ਤੁਹਾਡੀ ਸਾਹਿਤ ਦੇ ਵਿੱਚ ਰੁਚੀ ਕਦੋਂ ਪੈਦਾ ਹੋਈ ਤੇ ਪਹਿਲੀ ਰਚਨਾ ਤੁਹਾਡੀ ਕਿਹੜੀ ਸੀ ਜਿਹੜੀ ਤੁਸੀਂ ਪਬਲਿਸ਼ ਕਰਵਾਈ ਜਾਂ ਕਿਤਾਬੀ ਰੂਪ ਵਿੱਚ ਤੁਹਾਡੇ ਪਾਠਕਾਂ ਦੇ ਹੱਥ ਵਿੱਚ ਆਈ ਆ, ਜਾਂ ਕਿਹੜੇ ਸਿਨਫ ਦੇ ਰਾਹੀਂ ਤੁਸੀਂ ਆਪਣੇ ਉਹਨਾਂ ਪਾਠਕਾਂ ਦਰਸ਼ਕਾਂ ਦੇ ਸਾਹਮਣੇ ਪੇਸ਼ ਹੋਏ ਆ?
ਹਾਂਜੀ, ਤੋਂ ਮੈਂ ਇੱਥੋਂ ਗੱਲ ਸ਼ੁਰੂ ਕਰੂੰਗਾ ਕਿ ਮੈਂ ਛੋਟਾ ਹੁੰਦਾ ਆਪਣੇ ਨਾਨਕੇ ਪਿੰਡ ਪਲਿਆ।
ਜੀ।
ਅਤੇ ਕਿਉਂਕਿ ਮੇਰੇ ਮਦਰ ਨੇ ਮੈਨੂੰ ਉੱਥੇ ਛੱਡਤਾ ਸੀ, ਕੋਈ ਫੈਮਿਲੀ ਮਜਬੂਰੀਆਂ ਹੁੰਦੀਆਂ ਨੇ, ਤਾਂ ਉੱਥੇ ਕਿਉਂਕਿ ਹੁਣ ਮਾਪਿਆਂ ਤੋਂ ਬਾਹਰਾ ਬੱਚਾ, ਉਹਦੀਆਂ ਕੀ ਛੋਟੀ ਛੋਟੀਆਂ ਨਿੱਕੀਆਂ ਨਿੱਕੀਆਂ ਭਾਵਨਾਵਾਂ ਨੇ, ਜਦੋਂ ਤੁਰਦਾ, ਜਦੋਂ ਸ਼ਰਾਰਤਾਂ ਕਰਦਾ, ਠੀਕ।
ਜੀ। ਜੀ। ਹੂੰ।
ਸੋ ਉਹ ਜਿਹੜਾ ਮੇਰੇ 'ਤੇ ਬਚਪਨ ਦੇ ਵਿੱਚ ਅਸਰ ਹੋਇਆ, ਉਹ ਮੈਂ ਅੰਦਰ ਹੀ ਅੰਦਰ ਮਤਲਬ ਜਿਹੜੀਆਂ ਚੀਜ਼ਾਂ ਨੂੰ ਸੋਚਦਾ ਰਿਹਾ, ਠੀਕ।
ਜੀ। ਹੂੰ ਹੂੰ।
ਉਹਦੇ ਨਾਲ ਨਾ ਮੈਂ ਇੱਕ ਕਿਸਮ ਦਾ ਅੰਤਰਮੁਖੀ ਬਣ ਗਿਆ ਵੀ ਬੱਚੇ ਖੇਡ ਰਹੇ ਨੇ, ਮੈਂ ਖੇਡ ਨਹੀਂ ਰਿਹਾ, ਮੈਂ ਸੋਚ ਰਿਹਾ ਜ਼ਿਆਦਾ ਮਤਲਬ।
ਹੂੰ। ਜੀ ਜੀ।
ਅਤੇ ਜਦੋਂ ਮੈਂ ਸੱਤਵੀਂ ਅੱਠਵੀਂ ਜਮਾ ਜਮਾਤ ਦੇ ਵਿੱਚ ਹੋਇਆ ਤਾਂ ਮੇਰੇ ਜਿਹੜੇ ਘਰ ਦਾ ਮਾਹੌਲ ਸੀਗਾ ਉਹ ਕੁਛ ਇਸ ਤਰ੍ਹਾਂ ਦਾ ਸੀਗਾ ਵੀ ਕਿਤਾਬਾਂ ਕਤੂਬਾਂ ਆਉਂਦੀਆਂ ਸੀ, ਮੇਰੇ ਮਾਮਾ ਜੀ ਪੜ੍ਹਦੇ ਸੀ ਜਾਂ ਹੋਰ, ਉਹ ਥੋੜ੍ਹੀ ਜਿਹੀ ਮੇਰੀ ਪੜ੍ਹਨ ਵੱਲ ਨੂੰ ਰੁਚੀ ਤਾਂ ਹੋਈ।
ਹੂੰ। ਹੂੰ। ਹੂੰ।
ਅਤੇ ਮੇਰੇ ਤਾਇਆ ਜੀ ਮਤਲਬ ਜਿਵੇਂ ਪੋਇਟ ਸੀਗੇ, ਉੱਨੀ ਸੌ ਸੰਤਾਲੀ ਦੇ ਵਿੱਚ ਉਹਨਾਂ ਦਾ ਕਤਲ ਹੋ ਗਿਆ ਸੀਗਾ, ਅਤੇ ਮੋਹਨ ਸਿੰਘ, ਅਤੇ ਉਹ ਅਠਾਰਾਂ ਸਾਲ ਦੀ ਉਮਰ ਸੀ ਉਹਨਾਂ ਦੀ, ਅਤੇ ਉਹਨਾਂ ਦੀ ਇੱਕੋ ਹੀ ਪੁਸਤਕ ਛਪੀ ਸੀ ਸਰਹੰਦ ਕੰਢੇ, ਜਿਹਨੂੰ ਮੇਰੇ ਦਾਦਾ ਜੀ ਹਮੇਸ਼ਾ ਨਾਲ ਚੱਕੀ ਰੱਖਦੇ ਸੀ।
ਹੂੰ। ਜੀ। ਓ। ਅੱਛਾ ਜੀ। ਓ।
ਅਤੇ ਉਹ ਜਦੋਂ ਉਹਨਾਂ ਦੀ ਡੈਥ ਹੋ ਗਈ ਤਾਂ ਉਹ ਸੋਚਦੇ ਵੀ ਸਾਡੇ ਘਰ 'ਚ ਵੀ ਕੋਈ ਪੋਇਟ ਹੋਵੇ, ਉਹਦੀਆਂ ਗੱਲਾਂ ਸੁਣਾਉਂਦੇ ਸੀ, ਤਾਂ ਉਹ ਵੀ ਮੈਨੂੰ ਟੁੰਬਦੀਆਂ ਸੀਗੀਆਂ।
ਹੂੰ।
ਤਾਂ ਮੈਂ ਜਦੋਂ ਆਪਣੇ ਨਾਨਕਾ ਪਿੰਡ ਛੱਡ ਕੇ, ਕੋਈ ਆਪਾਂ ਵਿਸਥਾਰ 'ਚ ਨਹੀਂ ਜਾਂਦੇ, ਜਦੋਂ ਮੈਂ ਆਪਣਾ ਨਾਨਕਾ ਪਿੰਡ ਛੱਡ ਕੇ ਮੈਂ ਆਪਣੇ ਦਾਦਕੇ ਪਿੰਡ ਗਿਆ, ਪੜ੍ਹਨ ਤਾਂ ਮੈਂ ਲੱਗ ਗਿਆ ਸੀ, ਅਤੇ ਉੱਥੇ ਜਾ ਕੇ ਮੈਨੂੰ ਜਿਹੜਾ ਉਹ ਮੈਂ ਗਲੀਆਂ ਜਿਨ੍ਹਾਂ ਦੇ ਵਿੱਚ ਮੈਂ ਖੇਡਿਆ ਸੀ, ਉਹ ਮਾਹੌਲ ਜਦੋਂ ਮੈਂ ਛੱਡ ਕੇ ਆਇਆ ਨਾ, ਤਾਂ ਮੈਨੂੰ ਇੱਕ ਅੰਦਰੋਂ ਜਿਵੇਂ ਇੱਕ ਟੀਸ ਜਿਹੀ ਉੱਠਦੀ ਸੀ, ਅਤੇ ਮੈਂ ਗੀਤ ਗੀਤਾਂ ਤੋਂ ਸ਼ੁਰੂ ਕੀਤਾ।
ਹੂੰ। ਹੂੰ।
ਜਿਵੇਂ ਤੁਸੀਂ ਪੁੱਛਿਆ ਵੀ ਕੀ ਲਿਖਣਾ ਸ਼ੁਰੂ ਕੀਤਾ, ਮੈਂ ਗੀਤਾਂ ਤੋਂ ਲਿਖਣਾ ਸ਼ੁਰੂ ਕੀਤਾ।
ਓਕੇ। ਜੀ।
ਮੇਰੇ ਨਾਨਕੇ ਪਿੰਡ ਤੋਂ ਮੈਨੂੰ ਇੱਕ ਮੇਰਾ ਦੋਸਤ ਮਿਲਣ ਆਇਆ ਅਤੇ ਉਹਨੂੰ ਮੈਂ ਡਰਦੇ ਡਰਦੇ ਨੇ ਸੁਣਾਇਆ ਵੀ ਮੈਂ ਗੀਤ ਲਿਖਿਆ।
ਹੂੰ।
ਉਹ ਮੈਨੂੰ ਕਹਿੰਦਾ ਤੂੰ ਤਾਂ ਯਾਰ ਵਧੀਆ ਗੀਤ ਲਿਖਦਾ, ਤੂੰ ਗੀਤ ਲਿਖ ਲਿਖਿਆ ਕਰ।
ਹੂੰ।
ਸੀਗੇ ਅਸੀਂ ਦੋਨੋਂ ਜੰਗ ਜੇ ਸੀਗੇ, ਅਤੇ ਚਲੋ ਮੈਂ ਗੀਤ ਲਿਖਣੇ ਸ਼ੁਰੂ ਕਰਤੇ।
ਹੂੰ।
ਅਤੇ ਨੌਵੀਂ ਦਸਵੀਂ ਦੇ ਵਿੱਚ ਮੈਂ ਗੀਤ ਲਿਖੇ ਜਿਹੜੇ ਮੈਂ ਤੁਹਾਨੂੰ ਕਹਿਣਾ, ਅਤੇ ਉਦੋਂ ਹੀ ਮੈਂ ਜਿਹੜਾ ਹੈਗਾ ਨਾਨਕ ਸਿੰਘ ਦੇ ਨਾਵਲ ਤੋਂ ਪੜ੍ਹਨਾ ਵੀ ਸ਼ੁਰੂ ਕਰਤਾ।
ਓਕੇ ਜੀ। ਤੇ ਜਿਹੜੇ
ਹਾਂਜੀ, ਦੱਸੋ।
Very good. ਮੈਂ ਇਹ ਪੁੱਛਣਾ ਚਾਹੁੰਦਾ ਕਿ ਜਿਹੜੇ ਉਸ ਵੇਲੇ ਤੁਹਾਡੇ ਕੋਲ ਗੀਤਾਂ ਦੇ ਵਿਸ਼ੇ ਸੀ, ਕਿਉਂਕਿ ਆਮ ਤੌਰ 'ਤੇ ਜਦੋਂ ਆਪਾਂ ਸਟਾਰਟਿੰਗ ਕਰਦੇ ਹਾਂ ਲਿਖਣਾ, ਕੋਈ ਵੀ ਸ਼ੁਰੂ ਕਰਦਾ ਤਾਂ ਆਪਣੇ ਨਿੱਜੀ ਜੀਵਨ ਦੇ ਬਾਰੇ ਵਿੱਚ ਛੋਟਾ ਜਿਹਾ ਰੋਮਾਂਸ ਹੁੰਦਾ, ਉਹਦੇ ਵਿੱਚ ਛੋਟੀ ਲਾਈਫ ਹੁੰਦੀ ਆ, ਛੋਟਾ ਤੁਹਾਡਾ ਸਮਾਜ ਦਾ ਜਗਤ ਦਾ ਦਾਇਰਾ ਹੁੰਦਾ, ਤੇ ਤੁਹਾਡੇ ਗੀਤਾਂ ਦਾ ਉਸ ਵੇਲੇ ਕਿਹੜਾ ਵਿਸ਼ਾ ਸੀ ਜਦੋਂ ਤੁਸੀਂ ਇਹਨਾਂ ਨੂੰ ਸ਼ੁਰੂ ਕੀਤਾ ਜੀ?
ਹੂੰ। ਹਾਂਜੀ, ਜਦੋਂ ਮੈਂ ਸ਼ੁਰੂ ਕੀਤਾ ਤਾਂ ਮੇਰਾ ਤਾਂ ਪਹਿਲਾਂ ਤਾਂ ਮਤਲਬ ਜਿਵੇਂ ਮੈਂ ਜ਼ਿਆਦਾ ਲਿਖਦਾ ਸੀਗਾ ਵੀ ਜਿਵੇਂ ਧਾਰਮਿਕ ਗੀਤ ਲਿਖ ਲਏ, ਠੀਕ ਹੈ, ਕੋਈ ਮਤਲਬ ਜਿਵੇਂ ਕੋਈ ਸਮਾਜ ਨਾਲ ਸੰਬੰਧਿਤ ਕੋਈ ਸਬਜੈਕਟ ਹੋਇਆ ਉਹ ਲਿਖ ਲਿਆ, ਭਗਤ ਸਿੰਘ ਬਾਰੇ ਲਿਖ ਲਿਆ, ਇੱਦਾਂ ਦੇ ਗੀਤ ਲਿਖਦਾ ਸੀਗਾ।
ਹੂੰ। ਹੂੰ।
ਹਾਂ, ਬਿਲਕੁਲ ਤੁਸੀਂ ਕਿਹਾ ਤੇ ਬੰਦੇ ਦੇ ਅੰਦਰ ਬਹੁਤ ਕੁਝ, ਜਦੋਂ ਯੰਗ ਹੁੰਦਾ, ਜਵਾਨ ਹੁੰਦਾ, ਉਸ ਦੀਆਂ ਭਾਵਨਾਵਾਂ ਵੀ ਕਿਤੇ ਜੁੜੀਆਂ ਹੋ ਸਕਦੀਆਂ ਨੇ, ਠੀਕ ਹੈ।
ਹੂੰ ਹੂੰ
ਹੁਣ ਕਈ ਵਾਰ ਉਹ ਚੀਜ਼ਾਂ ਨੂੰ ਇੱਕ ਪਾਸੜੇ ਹੀ ਸੋਚਦਾ, ਠੀਕ ਹੈ, ਤੇ ਸਾਰਾ ਕੁਝ ਉਹਦੇ ਅਨੁਸਾਰ ਤਾਂ ਵਾਪਰ ਨਹੀਂ ਰਿਹਾ ਹੁੰਦਾ ਜੋ ਕੁਛ ਤੁਸੀਂ ਸਾਰਾ ਕੁਝ ਸੋਚਦੇ ਆ।
ਹੂੰ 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 ਨਹੀਂ ਹੋ ਯੈਸ, ਉਹ ਤਾਂ ਸਮਾਜ ਦੇ ਵਿੱਚ ਚੇਂਜ ਹੁੰਦਾ।
ਹਾਂ ਹਾਂ, ਉਹ ਫਿਰ ਕੋਈ ਕੁਛ ਘਟਨਾਵਾਂ ਇੱਦਾਂ ਦੀਆਂ ਵੀ ਹੁੰਦੀਆਂ ਨੇ ਜਿਹੜੀਆਂ ਤੁਹਾਨੂੰ ਚੰਗੀਆਂ ਨਹੀਂ ਲੱਗਦੀਆਂ, ਉਹਦੇ ਵਿੱਚੋਂ ਫਿਰ ਇੱਕ ਬਿਰਹਾ ਵੀ ਉਪਜਦਾ, ਠੀਕ ਹੋ?
ਹੂੰ ਉਹ ਯੈਸ ਯੈਸ
ਹਾਂਜੀ, ਬਿਰਹਾ ਉਪਜਦਾ, ਰੋਮਾਂਸ ਉਪਜਦਾ, ਤੇ ਮੈਂ ਉਹ ਵੀ ਲਿਖਿਆ, ਮੈਂ ਕਾਫੀ ਲਿਖਿਆ ਉਹ।
ਹਾਂ ਓਕੇ। ਜਿਹੜਾ ਇਹ ਰੋਮਾਂਸ ਦਾ ਤੁਹਾਡਾ ਪੱਖ ਆ, ਇਹਦੇ ਵਿੱਚ ਕੋਈ ਬੈਕਗਰਾਉਂਡ ਦੇ ਵਿੱਚ ਕੋਈ ਕਹਾਣੀ ਪਈ ਆ?
ਹਾਂ ਹਾਂ ਹਾਂ। ਕਹਾਣੀਆਂ ਤਾਂ ਹੁੰਦੀਆਂ ਹੀ ਨੇ, ਕਹਾਣੀਆਂ ਤੋਂ ਬਿਨਾਂ ਤਾਂ ਲਿਖਿਆ ਨਹੀਂ ਜਾ ਸਕਦਾ, ਠੀਕ ਹੈ।
Very good, good. ਤੇ ਮੈਂ ਹੁਣ ਇਹ ਪੁੱਛਣਾ ਚਾਹੁੰਦਾ ਸੀ ਤੁਹਾਡੇ ਕੋਲੋਂ ਕਿ ਜਦੋਂ ਤੁਸੀਂ
ਹੂੰ ਹੂੰ
ਪਹਿਲੀ ਕਿਤਾਬ ਲਿਖੀ ਆ, ਤੇ ਪਹਿਲੀ ਕਿਤਾਬ ਦੇ ਲਿਖਣ ਦੇ ਵੇਲੇ ਵਿੱਚ ਬੰਦੇ ਕੋਲ, ਕਿਉਂਕਿ ਬਹੁਤੀ ਵਾਰੀ ਜਿੰਨੇ ਵੀ ਮੈਂ ਰਾਈਟਰਾਂ ਨੂੰ ਦੇਖਿਆ ਨਾ, ਉਹਨਾਂ ਦੀ ਸਟਾਰਟਿੰਗ ਜਿਹੜੀ ਉਹ ਕਵਿਤਾ ਤੋਂ ਹੁੰਦੀ ਆ ਜਾਂ ਗੀਤਕਾਰੀ ਤੋਂ ਹੁੰਦੀ ਆ।
ਹੂੰ ਹੂੰ
ਬਾਅਦ ਵਿੱਚ ਆ ਕੇ ਉਹਨਾਂ ਨੂੰ ਇਹ ਮਹਿਸੂਸ ਹੋਣ ਲੱਗ ਜਾਂਦਾ ਕਿ ਇਹਦੇ ਨਾਲੋਂ ਜ਼ਿਆਦਾ ਵਧੀਆ ਮੈਂ ਕਹਾਣੀ ਲਿਖ ਸਕਦਾ, ਮੈਂ ਨਾਵਲ ਲਿਖ ਸਕਦਾ, ਮੈਂ ਵਾਰਤਕ ਦੇ ਵਿੱਚ ਕੋਈ ਹੋਰ ਪੱਖ ਉਹਦਾ ਉਜਾਗਰ ਕਰ ਸਕਦਾ। ਤੇ ਜਦੋਂ ਤੁਸੀਂ ਲਿਖਿਆ, ਉਦੋਂ ਤੁਸੀਂ ਇੱਥੇ ਕੈਨੇਡਾ 'ਚ ਆ ਚੁੱਕੇ ਸੀ ਜਾਂ ਹਾਲੇ ਇੰਡੀਆ ਵਿੱਚ ਹੀ ਸੀਗੇ ਜੀ?
ਹਾਂਜੀ, ਮੈਂ ਸੰਖੇਪ ਦੇ ਵਿੱਚ ਸੰਖੇਪ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਦਾ।
ਪਹਿਲੀ ਤੁਹਾਡੀ ਕਿਤਾਬ ਕਿਹੜੀ ਸੀ ਜੀ?
ਉਹ ਤੇ ਜਿਹੜੇ ਮੈਂ ਗੀਤ ਲਿਖੇ ਸੀ ਨਾ, ਪਹਿਲਾਂ ਮੈਂ ਤੁਹਾਨੂੰ ਕਿਹਾ ਕਿ ਧਾਰਮਿਕ ਗੀਤ ਲਿਖੇ ਨੇ।
ਹੂੰ
ਸਾਡੇ ਪਿੰਡ ਦੇ ਵਿੱਚ ਨਾ ਕੋਈ ਸਟੇਜੀ ਜਿਹੜੇ ਲੋਕ ਹੁੰਦੇ ਨੇ ਧਾਰਮਿਕ ਪ੍ਰੋਗਰਾਮਾਂ 'ਚ, ਜਿਹਦੇ ਵਿੱਚ ਕਾਫੀ ਨਾਮਵਰ ਸਿੰਗਰ ਵੀ ਨੇ ਅੱਜ ਕੱਲ੍ਹ, ਮੈਂ ਮਤਲਬ ਚਲੋ ਨਾਂ ਨਹੀਂ ਲੈਂਦਾ, ਅਤੇ ਉਹਨਾਂ ਨੂੰ ਮੈਂ ਆਪਣੇ ਗੀਤ ਦਿਖਾਏ।
ਜੀ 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 ਹਾਂ,
ਉਹ ਕਹਿੰਦੇ ਯਾਰ ਅਸੀਂ ਤੇਰੇ ਗੀਤ ਸਟੇਜਾਂ 'ਤੇ ਕਰਨੇ। ਮੈਂ ਤਾਂ ਉਦੋਂ ਬਹੁਤ ਯੰਗ ਸੀਗਾ, ਗਾਇਕ ਸੀਗੇ।
ਜਿਹੜੇ ਗਾਇਕ ਸੀਗੇ? Okay okay.
ਅਤੇ ਉਹਨਾਂ ਨੇ ਜਿਹੜੇ ਧਾਰਮਿਕ ਸਮਾਗਮ ਸੀਗੇ, ਜਿਹਦੇ ਵਿੱਚ ਇਹ ਮੇਰੇ ਕੋਲ ਘਰੇ ਆਉਂਦੇ ਜਾਂਦੇ ਸੀ, ਦੁਰਗਾ ਰੰਗੀਲਾ ਵੀ ਸੀ, ਹੋਰ ਜ ਆਪਣੇ ਜਗਬੀਰ ਜੱਗਾ ਵੀ ਸੀ, ਹੋਰ ਵੀ ਸੀ।
ਅੱਛਾ। ਹੂੰ ਹੂੰ
ਇਹਨਾਂ ਨੇ ਇੱਕ ਬਲਬੀਰ ਸਿੰਘ ਵੀਰ ਹੁੰਦਾ ਸੀ, ਉਹ ਹੁਣ ਵੀ ਹੈ ਮਤਲਬ, ਹਾਂ, ਉਹ ਧਾਰਮਿਕ ਗਾਉਂਦਾ ਹੁੰਦਾ ਸੀ।
ਅੱਛਾ ਜੀ। ਗਾਇਕ? ਅੱਛਾ।
ਉਹਨਾਂ ਨੇ ਮੇਰੇ ਗੀਤ ਗਾਉਣੇ ਸ਼ੁਰੂ ਕੀਤੇ ਅਤੇ ਮੇਰੇ ਗੀਤ ਕਾਫੀ ਪਾਪੂਲਰ ਹੋਏ।
ਹੂੰ ਓਕੇ।
ਤੋਂ ਸੰਨ ਉੱਨੀ ਸੌ ਅੱਸੀ ਦੇ ਵਿੱਚ, ਅਤੇ ਮੇਰੀ ਉਮਰ ਉਸ ਮਹਿਜ਼ ਸਤਾਰਾਂ ਅਠਾਰਾਂ ਸਾਲ ਦੀ ਸੀਗੀ, ਤੋਂ ਮੇਰਾ ਸਭ ਤੋਂ ਪਹਿਲਾਂ ਜਿਹੜਾ ਗੀਤਾਂ ਦਾ ਸੰਗ੍ਰਹਿ ਛਪਿਆ, ਉਹਦੇ ਵਿੱਚ ਪੰਦਰਾਂ ਵੀਹ ਗੀਤ ਸੀਗੇ, ਅਤੇ ਉਹਦਾ ਨਾਮ ਸੀ ਸੱਚ ਦੀ ਆਵਾਜ਼।
ਹੂੰ ਹੂੰ ਓਕੇ ਓਕੇ।
ਇਹ ਉੱਨੀ ਸੌ ਅੱਸੀ ਦੇ ਵਿੱਚ ਛਪਿਆ, ਠੀਕ ਹੈ।
ਅੱਛਾ ਜੀ। ਹਾਂ।
ਮੈਂ ਆਪਣੀ ਮਦਰ ਨੂੰ ਕਿਹਾ ਕਿ ਵੀ ਮੈਂ ਇੱਦਾਂ ਇੱਦਾਂ ਕਰਕੇ ਗੀਤ ਛਪਾਉਣੇ ਨੇ।
ਹੂੰ
ਉਹਨਾਂ ਨੂੰ ਸਮਝ ਨਹੀਂ ਸੀ ਆਉਂਦੀ ਵੀ ਇਹ ਤੇ ਗੀਤ ਤੈਂ ਪੜ੍ਹਾਈ ਵਾਲਾ ਕੰਮ ਛੱਡ ਕੇ ਆਹ ਤੂੰ ਕਿੱਧਰ ਨੂੰ ਚੱਲਿਆ। ਨਹੀਂ, ਮੈਂ ਮਾਤਾ ਨੂੰ ਕਿਹਾ ਵੀ ਮੈਂ ਕਿਹਾ ਮੈਨੂੰ ਬਾਪੂ ਤੋਂ ਪੈਸੇ ਲੈ ਕੇ ਦੇ, ਅਤੇ ਉੱਥੇ ਸਮਰਾਲੇ ਇੱਕ ਪ੍ਰਿੰਟਿੰਗ ਪ੍ਰੈਸ ਹੁੰਦੀ ਸੀਗੀ, ਪਬਲਿਸ਼ਰ ਨਹੀਂ ਸੀ ਕੋਈ, ਜਿਹੜੇ ਵਿਆਹਾਂ ਦੇ ਕਾਰਡ ਛਾਪਦੇ ਨੇ।
ਹੂੰ ਹੂੰ ਅੱਛਾ ਜੀ। ਹੂੰ ਹੂੰ
ਉਹ ਇੱਥੇ ਮੇਰੇ ਕੋਲ ਪਿਆ ਵੀ ਆ, ਮੈਂ ਤੁਹਾਨੂੰ ਦਿਖਾਊਂਗਾ। ਤਾਂ ਉਹ ਮੇਰਾ ਪਹਿਲਾ ਗੀਤ ਸੰਗ੍ਰਹਿ ਛਪਿਆ, ਜਿਹਦੇ ਵਿੱਚ ਕੁਛ ਗੀਤ ਸੀਗੇ ਅਤੇ ਜਿਹੜੇ ਸਟੇਜਾਂ 'ਤੇ ਮੇਲਿਆਂ 'ਤੇ ਆਮ ਗਾਏ ਜਾਂਦੇ ਸੀ, ਅਤੇ ਉਹ ਮੇਲਿਆਂ 'ਚ ਉਹ ਜਿਵੇਂ ਕਿੱਸੇ ਨਹੀਂ ਵੇਚਦੇ ਹੁੰਦੇ, ਆਪਾਂ ਛੋਟੇ ਹੁੰਦੇ ਲੈਂਦੇ ਹੁੰਦੇ ਸੀਗੇ, ਤਾਂ ਉਹ ਵਿਕਦਾ ਵੀ ਰਿਹਾ।
ਅੱਛਾ। ਹੂੰ ਜੀ ਜੀ। ਅੱਛਾ, ਉਹ ਤੁਹਾਡੇ ਵਿਕਦੇ ਰਿਹਾ।
ਹਾਂ, ਵਿਕਦਾ ਰਿਹਾ ਸੱਚ ਦੀ ਆਵਾਜ਼, ਠੀਕ ਆ।
ਉਹਦਾ ਨਾਮ ਕੀ ਸੀ ਜੀ? ਸੱਚ ਦੀ ਆਵਾਜ਼। ਓਕੇ ਓਕੇ
ਅਤੇ ਉੱਥੋਂ ਫਿਰ ਮੇਰੀ ਸ਼ੁਰੂਆਤ ਹੋਈ। ਉਹ ਤੋਂ ਬਾਅਦ ਫਿਰ ਮੈਂ ਕਾਲਜ ਚਲਿਆ ਗਿਆ, ਅਤੇ ਉਹ ਜਿਹੜਾ ਮੇਰਾ ਦੋਸਤ ਸੀਗਾ ਮੇਰੇ ਨਾਨਕਿਆਂ ਦੇ ਪਿੰਡ ਦਾ ਮੁੰਡਾ, ਉਹ ਵੀ ਚਲਿਆ ਗਿਆ।
ਓਕੇ। ਹੂੰ ਹੂੰ
ਤੇ ਉਹ ਪਹਿਲੇ ਦਿਨ ਹੀ ਜਦੋਂ ਕਾਲਜ 'ਚ ਇੰਟਰੋਡਕਸ਼ਨ ਕਰਵਾ ਰਹੇ ਸੀ ਤਾਂ ਪ੍ਰੋਫੈਸਰ ਸਾਡੇ ਕਹਿੰਦੇ ਵੀ ਅੱਜ ਆਪਾਂ ਪੜ੍ਹਾਈ ਨਹੀਂ ਕਰਾਉਣੀ, ਆਪਣੀ ਇੰਟਰੋਡਕਸ਼ਨ ਦਿਓ, ਕਿਸੇ ਨੂੰ ਚੁਟਕਲਾ ਆਉਂਦਾ, ਗੀਤ ਆਉਂਦਾ ਸੁਣਾਓ।
ਹੂੰ।
ਉਹ ਮੈਂ ਤਾਂ ਬਹੁਤ ਸੰਗਾਊ ਸੀ, ਮੈਂ ਤਾਂ ਬੋਲਿਆ ਨਾ। ਉਹ ਜਿਹੜਾ ਮੁੰਡਾ ਸਰਬਜੀਤ ਸੀਗਾ ਉਹ ਕਹਿੰਦਾ ਜੀ ਇਹ ਲਿਖਦਾ, ਇਹ ਗੀਤ ਵੀ ਲਿਖਦਾ, ਇਹ ਇਹ ਤੋਂ ਤੂੰ ਸੁਣੋ।
ਅੱਛਾ,
ਉਹ ਉਹ ਮੈਨੂੰ ਕਹਿੰਦੇ ਵੀ ਤੈਨੂੰ ਸੁਣਾਉਣਾ ਪੈਣਾ ਹਰ ਹਾਲਤ 'ਚ।
ਅੱਛਾ ਜੀ।
ਉਹ ਤੋਂ ਜਦੋਂ ਮੈਂ ਸੁਣਾਇਆ ਤਾਂ ਮੈਨੂੰ ਕਹਿੰਦੇ ਤੂੰ ਆਪ ਲਿਖਿਆ?
ਹੂੰ।
ਮੈਂ ਕਿਹਾ ਵੀ ਹਾਂ ਮੈਂ ਆਪ ਲਿਖਿਆ।
ਹੂੰ।
ਉਹ ਕਹਿੰਦੇ ਵੀ ਫਿਰ ਤਾਂ ਬਹੁਤ ਵਧੀਆ ਗੱਲ ਆ।
ਹੂੰ।
ਉਹ ਫਿਰ ਮੈਨੂੰ ਸਾਡੇ ਪੰਜਾਬੀ ਵਾਲੇ ਪ੍ਰੋਫੈਸਰ ਕੋਲ ਲੈ ਗਏ। ਉਹ ਕਹਿੰਦੇ ਵੀ ਕਾਲਜ 'ਚ ਸਾਹਿਤ ਸਭਾ, ਪ੍ਰੋਫੈਸਰ ਸਾਹਿਬ ਇਹਨੂੰ ਮੁੰਡੇ ਨੂੰ ਸਾਂਭੋ, ਇਹ ਆਪ ਲਿਖਦਾ ਤੇ ਇਹਨੂੰ ਸਭਾ 'ਚ ਲੈ ਕੇ ਜਾਓ।
ਹੂੰ। ਹੂੰ।
ਉੱਥੇ ਫਿਰ ਮੈਂ ਸਭਾ ਜਾਣ ਲੱਗ ਗਿਆ।
ਹੂੰ।
ਸਭਾ 'ਚ ਜਾ ਕੇ ਪਹਿਲਾਂ ਮੈਂ ਗੀਤ ਕਵਿਤਾਵਾਂ ਸੁ- ਸੁਣਾਈਆਂ, ਠੀਕ ਹੈ, ਤੇ ਫਿਰ ਉੱਥੇ ਪ੍ਰੋਫੈਸਰ ਹਮਦਰਦ ਵੀਰ ਨੌਸ਼ਹਿਰਵੀ ਪੜ੍ਹਾਉਂਦੇ ਸੀ ਸਾਨੂੰ।
ਹੂੰ। ਹਾਂਜੀ।
ਫਿਰ ਮੈਨੂੰ ਉਹਨਾਂ ਨੇ ਉਹਨਾਂ ਨਾਲ ਮਿਲਾਇਆ।
ਕਾਲਜ ਕਿਹੜਾ ਸੀਗਾ?
ਮਾਲਵਾ ਕਾਲਜ ਬੌਂਦਲੀ ਸਮਰਾਲਾ।
ਸਮਰਾਲਾ, ਓਕੇ।
ਹਾਂਜੀ। ਤੇ ਉੱਥੇ ਫਿਰ ਮੈਂ ਸਾਹਿਤ ਸਭਾ ਦਾ ਜਨਰਲ ਸੈਕਟਰੀ ਬਣਿਆ ਕਾਲਜ ਦੀ ਦਾ, ਠੀਕ ਹੈ।
ਹੂੰ। ਹੂੰ।
ਤੇ ਸਾਡੀਆਂ ਹਰ ਫਰਾਈਡੇ ਨੂੰ ਮੀਟਿੰਗ ਹੁੰਦੀ ਸੀਗੀ।
ਜੀ ਜੀ।
ਤੇ ਉੱਥੇ ਹੀ ਫਿਰ ਮੈਂ ਸਾਡੇ ਕਾਲਜ ਦਾ ਮੈਗਜ਼ੀਨ ਹੁੰਦਾ ਸੀਗਾ ਆਪਣੇ, ਉਹਦਾ ਨਾਮ ਸੀ ਮਾਲਵਿੰਦਰ, ਉਹਦਾ ਮੈਂ ਪੰਜਾਬੀ ਸੈਕਸ਼ਨ ਦਾ ਸੰਪਾਦਕ ਬਣਿਆ।
ਹੂੰ। ਓਕੇ।
ਠੀਕ ਹੈ। ਉੱਥੋਂ ਹੀ ਫਿਰ ਪ੍ਰੋਫੈਸਰ ਸਾਹਿਬ ਮੈਨੂੰ ਅਹ, ਸਭਾਵਾਂ 'ਚ ਲਿਜਾਣ ਲੱਗੇ। ਜਨਵਾਦੀ ਸਾਹਿਤ ਸਭਾ ਸੀਗੀ ਸਮਰਾਲੇ, ਉਹਦੇ ਵਿੱਚ ਜਿਹਦੇ ਵਿੱਚ ਲਾਲ ਸਿੰਘ ਦਿਲ, ਗੁਲਜ਼ਾਰ ਮੁਹੰਮਦ ਗੋਰੀਆ, ਪ੍ਰੋਫੈਸਰ ਹਮਦਰਦ ਵੀਰ ਨੌਸ਼ਹਿਰਵੀ, ਸੁਰਜੀਤ ਰਾਮਪੁਰੀ, ਹੋਰ ਜਿੰਨੇ ਵੀ ਇਲਾਕੇ ਦੇ ਨਾਮ ਵੱਡੇ, ਹਾਂ ਹਾਂ, ਉਹਨਾਂ ਦੇ ਸੰਪਰਕ ਦੇ ਵਿੱਚ ਮੈਂ ਆ ਗਿਆ, ਜਿੰਨ- ਜਿੰਨੇ ਵੀ ਸੀਗੇ ਇਲਾਕੇ ਦੇ।
ਹੂੰ। ਹੂੰ। ਵੱਡੇ ਵੱਡੇ ਲੇਖਕ ਤੁਹਾਡੇ ਸੰਪਰਕ। ਹੂੰ।
ਤੇ ਉੱਥੇ ਜਦੋਂ ਮੈਂ ਉਹਨਾਂ ਦਿਨਾਂ ਵਿੱਚ ਉੱਥੇ ਗਿਆ ਨਾ, ਉੱਥੇ ਫਿਰ ਮੈਂ ਕਹਾਣੀਆਂ ਲਿਖਣੀਆਂ ਸ਼ੁਰੂ ਕੀਤੀਆਂ ਕੀਤੀਆਂ ਮੈਂ ਆਪਣੇ ਘਰ ਤੋਂ। ਪਹਿਲਾਂ ਮੈਂ ਆਪਣੇ ਫਾਦਰ ਸਾਹਿਬ ਨੂੰ ਕਰੈਕਟਰ ਬਣਾ ਕੇ ਕ- ਕਹਾਣੀ ਲਿਖੀ, ਧੌਲ ਬਲਦ, ਠੀਕ ਹੈ।
ਹੂੰ।
ਫਿਰ ਸਾਡੇ ਕੋਈ ਉੱਥੇ ਅਹ, ਮੇਰੇ ਨਾਨਕਿਆਂ ਦੇ ਪਰਿਵਾਰ ਦੇ ਵਿੱਚ ਸਾਂਝੀ ਰਲਦੇ ਸੀ, ਮਤਲਬ ਉਹ ਬੰਦਾ ਜਦੋਂ ਆਪ ਬੁੱਢਾ ਹੋ ਗਿਆ ਤਾਂ ਉਹਨੇ ਆਪਣੇ ਮੁੰਡੇ ਨੂੰ ਸਾਂਝੀ ਰਲਾਤਾ।
ਹੂੰ।
ਤੇ ਮੇਰੇ ਦਿਮਾਗ 'ਚ ਚੱਲੇਗਾ ਵੀ ਯਾਰ ਕੀ ਇਹ ਪੀੜ੍ਹੀ ਇੱਦਾਂ ਹੀ ਚੱਲਦੀ ਰਹੂ, ਵੀ ਗਾਹਾਂ ਤੋਂ ਗਾਹਾਂ ਵੀ ਇਹਨਾਂ ਇਹਨਾਂ ਨੇ ਬੱਚਿਆਂ ਨੇ ਪੜ੍ਹਨਾ ਨਹੀਂ ਵੀ ਜਾਣਦਾ। ਉਹਦੇ ਤੇ ਮੈਂ ਕਹਾਣੀ ਲਿਖੀ। ਉਹ ਮੈਂ ਤਿੰਨ ਚਾਰ ਕਹਾਣੀਆਂ ਲਿਖੀਆਂ ਤੇ ਫਿਰ ਮੈਂ ਇੱਕ ਕਹਾਣੀ ਲਿਖੀ ਜਿਹਦਾ ਨਾਮ ਸੀ ਸੁਨਹਿਰੀ ਸੂਲੀ।
ਹੂੰ।
ਤੇ ਉਹ ਪ੍ਰੋਫੈਸਰ ਹਮਦਰਦ ਵੀਰ ਨੌਸ਼ਹਿਰਵੀ ਨੂੰ ਦਿਖਾਈ ਤੇ ਪ੍ਰੋਫੈਸਰ ਸਤਿੰਦਰ ਸਪਨਾ ਨੂੰ ਦਿਖਾਈ। ਪ੍ਰੋਫੈਸਰ ਸਤਿੰਦਰ ਸਪਨਾ ਮੈਨੂੰ ਪਾਸੇ ਲਿਜਾ ਕੇ ਕਹਿੰਦਾ ਵੀ ਇਹ ਕਹਾਣੀ ਤੂੰ ਲਿਖੀ ਹੈ? ਮੈਂ ਕਿਹਾ ਵੀ ਹਾਂ। ਕਹਿੰਦਾ ਤੇਰੀ ਆਪਣੀ ਹੈ? ਮੈਂ ਕਿਹਾ ਹਾਂ।
ਹੂੰ।
ਕਹਿੰਦਾ ਫਿਰ ਤੂੰ ਕਹਾਣੀ ਲਿਖਿਆ ਕਰ, ਕਹਾਣੀ ਤੂੰ ਬਹੁਤ ਵਧੀਆ ਲਿਖਦਾ।
ਇਹਦਾ ਮਤਲਬ ਹੈ ਕਿ ਤੁਹਾਡੀ ਜਿਹੜੀ ਇਹ ਕਹਾਣੀ ਵਾਲੇ ਪਾਸੇ ਦੀ ਯਾਤਰਾ ਸ਼ੁਰੂ ਕਰਨ ਦੇ ਵਿੱਚ ਤੁਹਾਡੇ ਟੀਚਰਾਂ ਦਾ ਤੁਹਾਡੇ ਵਿੱਚੋਂ ਇੱਕ ਖਾਸ ਉਹਨਾਂ ਨੇ ਉਹ ਮ- ਜਿਹੜਾ ਅੰਸ਼ ਲੱਭਿਆ ਕਿ ਤੁਸੀਂ ਕਹਾਣੀਕਾਰ ਵਧੀਆ ਹੋ ਸਕਦੇ ਹੋ।
ਟੀਚਰਾਂ ਦਾ ਹਾਂ ਅੰਸ਼ ਲੱਭ ਲਿਆ। ਹਾਂਜੀ। ਤੇ
ਫਿਰ ਤੁਸੀਂ ਉਸ ਤੋਂ ਬਾਅਦ ਜਿਹੜੇ ਤੁਹਾਡੇ ਗੀਤ ਸੀ, ਗੀਤਾਂ ਨੂੰ ਟੋਟਲ ਤਲਾਂਜਲੀ ਦੇ
ਹਾਂ, ਮੈਂ ਤੁਹਾਨੂੰ ਦੱਸਦਾ। ਤੇ ਉਹ ਕਹਾਣੀ ਪ੍ਰੋਫੈਸਰ ਸਾਹਿਬ ਨੇ ਭੇਜਤੀ ਉੱਥੇ ਪੰਜਾਬ ਪੱਤਰਕਾਰ ਸੋਹਣ ਸਿੰਘ ਜੋਸ਼ ਕੱਢਦੇ ਹੁੰਦੇ ਸੀਗੇ ਮੋਹਾਲੀ ਤੋਂ, ਉਹਦੇ ਚ ਕਹਾਣੀ ਛਪ ਗਈ, ਠੀਕ ਹੈ।
ਜੀ।
ਔਰ ਫਿਰ ਮੈਂ ਅਜੇ ਮੈਂ ਕਾਲਜ ਦੇ ਵਿੱਚ ਸੈਕੰਡ ਈਅਰ 'ਚ ਹੀ ਸੀਗਾ ਤੇ ਮੈਂ ਆਲੇ ਦੁਆਲੇ ਚੰਗੇ ਪੇਪਰਾਂ ਦੇ ਵਿੱਚ ਛਪਣਾ ਸ਼ੁਰੂ ਹੋ ਗਿਆ ਸੀਗਾ, ਠੀਕ ਆ।
ਨੰਬਰ ਲੈ ਜੀ। ਠੀਕ।
ਤੇ ਕਾਲਜ ਦੀ ਸਟੇਜ ਤੇ ਬੋਲਣਾ ਸ਼ੁਰੂ ਹੋ ਗਿਆ ਸੀ। ਉੱਥੇ ਪ੍ਰੋਫੈਸਰ ਸਿੰਦਰ ਸਿੰਘ ਸਪਰਾ ਨੇ, ਮੈਂ ਪਹਿਲਾਂ ਮੇਜਰ ਸਿੰਘ ਆਪਦਾ ਨਾਂ ਲਿਖਦਾ ਸੀ, ਉਹ ਮਾਂਗਟ ਲਿਖਦਾ ਹੁੰਦਾ ਸੀ, ਤੇ ਫਿਰ ਉਹਨੇ ਮੈਨੂੰ Major Mangat ਕਹਿ ਕੇ ਸਟੇਜਾਂ ਤੇ ਬੁਲਾਉਣਾ ਸ਼ੁਰੂ ਕਰਤਾ।
ਓਕੇ।
ਤੇ ਚਲੋ ਹੌਲੀ ਹੌਲੀ ਮੈਂ ਆਲੇ ਦੁਆਲੇ ਕਾਫੀ ਜਿਹੜੀਆਂ ਸਭਾਵਾਂ ਦੇ ਵਿੱਚ ਜਾਣ ਲੱਗ ਗਿਆ।
ਤੇ ਕਹਾਣੀ ਆ ਫਿਰ ਮੈਂ ਜਿਹੜੀ ਲਿਖਣ ਲੱਗ ਗਿਆ। ਹਾਂਜੀ।
ਤੇ ਤੁਹਾਡੀ ਪਹਿਲੀ ਕਹਾਣੀ ਫਿਰ ਕਿਹੜੀ ਸੀ ਔਰ ਕੀ ਵਿਸ਼ਾ ਸੀ ਉਹਦਾ?
ਪਹਿਲੀ ਕਹਾਣੀ ਆਹੀ ਸੀ ਨਾ ਵੀ ਜਿਹੜੀ ਮੈਂ ਤੁਹਾਨੂੰ ਦੱਸਿਆ, ਸੁਨਹਿਰੀ ਸੂਲੀ।
ਤੁਹਾਡੇ ਨਹੀਂ, ਤੁਸੀਂ ਆਪਣੇ ਫਾਦਰ ਸਾਹਿਬ ਦੇ ਬਾਰੇ ਜਿਹੜੀ ਲਿਖੀ?
ਠੀਕ ਆ, ਫਾਦਰ ਸਾਹਿਬ ਦਾ ਉਹ ਕਹਾਣੀਆਂ ਮੈਂ ਛਪਵਾਈਆਂ ਨਹੀਂ ਕਿਤੇ, ਉਹ ਛਪਵਾਈਆਂ ਨਹੀਂ।
ਅੱਛਾ, ਉਹ ਨਹੀਂ ਛਪਾਈਆਂ।
ਉਹ ਕਾਫੀ ਸਾਰੀਆਂ ਕਹਾਣੀਆਂ ਫਿਰ ਮੇਰੀਆਂ ਜਿਹੜੀਆਂ ਅਭਿਆਸ 'ਚ ਚਲੀਆਂ ਗਈਆਂ।
ਓਕੇ।
ਤੇ ਇਹ ਕਹਾਣੀ ਬਾਅਦ ਤੋਂ ਬਾਅਦ ਫਿਰ ਮੈਂ ਇੱਕ ਹੋਰ ਕਹਾਣੀ ਲਿਖੀ, ਉਹਦਾ ਨਾਂ ਸੀਗਾ ਪਲ ਪਲ ਮੌਤ।
ਅੱਛਾ ਜੀ।
ਉਹਦੇ 'ਚ ਮੇਨ ਕਰੈਕਟਰ ਮੇਰਾ ਨਾਨਾ ਸੀ।
ਹੂੰ।
ਮੇਰਾ ਨਾਨਾ ਜੋ ਕਿ ਸਾਡੇ ਇਲਾਕੇ ਦਾ ਬਹੁਤ ਮੰਨਿਆ ਪਰਮੰਨਿਆ ਬੰਦਾ, ਲੰਬੜਦਾਰ ਸੀਗਾ, ਠੀਕ ਹੈ, ਜਿਹਦਾ ਡਿਸਿਪਲਨ ਘਰ 'ਚ ਬਹੁਤ ਸੀ।
ਹੂੰ। ਹੂੰ।
ਉਸ ਡਿਸਿਪਲਨ ਨੂੰ ਮੈਂ ਵੀ ਮੰਨਿਆ ਸੀ, ਮਤਲਬ ਕੋਈ ਪਰਿਵਾਰ ਦਾ ਜੀ ਮਤਲਬ ਉਹਦੀ ਮਰਜ਼ੀ ਤੋਂ ਬਗੈਰ ਕੋਈ ਚੂੰ ਚਾਂ ਬਾਹਰ ਨਹੀਂ ਸੀ ਕਰ ਸਕਦਾ।
ਬਾਹਰ ਨਹੀਂ ਹੋ ਸਕਦਾ। ਹੂੰ ਹੂੰ।
ਤੇ ਜਦੋਂ ਬੁੱਢਾ ਹੋ ਜਾਂਦਾ, ਠੀਕ, ਤੇ ਮੈਂ ਉਹਨੂੰ ਕੋਈ ਕਾਰਨਰ ਦੇ ਵਿੱਚ ਦੇਖਦਾ ਵੀ ਉਹਨੂੰ ਕੋਈ ਪੁੱਛ ਨਹੀਂ ਰਿਹਾ, ਉਹਨੂੰ ਕੋਈ ਸਾਰੇ ਅਣਗੌਲਿਆਂ ਕਰ ਰਹੇ ਨੇ, ਠੀਕ ਹੈ, ਵੀ ਉਹ ਜਮੇ ਕਹਿ ਲਓ ਜਿਵੇਂ ਆਪਾਂ ਕੈਮਰੇ ਦੀ ਫਰੇਮ ਚੋਂ ਬਾਹਰ ਹੋ ਜਾਈਏ, ਇੱਦਾਂ ਫਰੇਮ ਚੋਂ ਬਾਹਰ ਹੋ ਜਾਂਦਾ, ਠੀਕ ਹੈ।
ਹੂੰ। ਹੂੰ। ਓਕੇ। ਹੂੰ।
ਤੇ ਫਿਰ ਇੱਕ ਦਿਨ ਉਹਦੀ ਨੂੰਹ ਕੋਈ ਗੱਲ ਕਰਦੀ ਆ, ਆਪਣੇ ਹਸਬੈਂਡ ਨੂੰ ਕਹਿੰਦੀ ਆ, ਕਹਿੰਦੀ ਐਤਕੀ ਖੰਡ ਥੋੜ੍ਹੀ ਜਿਹੀ ਜ਼ਿਆਦਾ ਪਾ ਲਿਓ, ਬਾਪੂ ਜੀ ਦਾ ਕੀ ਪਤਾ ਹੈ,
ਹੂੰ। ਹੂੰ। ਅੱਛਾ।
ਠੀਕ ਹੈ। ਤੇ ਕਹਿੰਦੀ ਫੇਰ ਕੜਮੱਤਾਂ ਕੜਮੁੱਤਾਂ ਆਉਣਗੀਆਂ ਜਾਂ ਹੋਰ।
ਹੂੰ।
ਉਹ ਬੰਦਾ ਬੈਠਾ ਸੋਚਦਾ ਵੀ ਯਾਰ ਮੈਨੂੰ ਤਾਂ ਹੁਣੇ ਤੋਰਨ ਦੀ ਤਿਆਰੀ ਕਰਦਾ, ਠੀਕ ਹੈ।
ਤੋਰਨਾ, ਯੈਸ। ਹੂੰ।
ਤੇ ਉਹਦੇ 'ਤੇ ਫਿਰ ਮੈਂ ਕਹਾਣੀ ਲਿਖੀ, ਕਹਾਣੀ ਦਾ ਨਾਂ ਸੀ ਪਲ, ਹਾਂ ਹਾਂ, ਪਲ ਪਲ ਮੌਤ।
ਇੱਕ ਪਰਿਵਾਰਕ ਦੁਖਾਂਤ ਕਹਿ ਸਕਦੇ ਹਾਂ ਇਸ ਤੁਹਾਡੇ ਵਿਸ਼ੇ ਨੂੰ ਨਾ। ਪਲ ਪਲ ਮੌਤ।
ਉਹ ਉਹ ਜਦੋਂ ਮੈਂ ਕਹਾਣੀ ਪੜ੍ਹੀ ਸਭਾ ਦੇ ਵਿੱਚ, ਉਹਦੇ ਵਿੱਚ ਫਿਰ ਮੈਨੂੰ ਕੁਲਵੰਤ ਨੀਲੋਂ ਜੀ ਕਹਿੰਦੇ ਨੇ, ਕਹਿੰਦੇ ਮੰਗਟ ਇੱਕ ਕਲਾਸਿਕ ਕਹਾਣੀ ਆ, ਮੈਂ ਇੱਦਾਂ ਦੀ ਕਹਾਣੀ ਨਹੀਂ ਸੁਣੀ।
ਹੂੰ। ਬਹੁਤ ਖੂਬ।
ਹਾਂ, ਤੇ ਸੁਰਜੀਤ ਖੁਰਸ਼ੀਦੀ ਜੀ ਵੀ ਸੀ ਮੀਟਿੰਗ ਦੇ ਵਿੱਚ, ਤੇ ਉਹਨਾਂ ਨੇ ਵੀ ਬੜੀ ਉਹਦੀ ਪ੍ਰੇਜ਼ ਕੀਤੀ।
ਤੇ ਉਹ ਅੱਛਾ ਜੀ।
ਤੇ ਫਿਰ ਮੈਂ ਹੈਗਾ ਜਿਹੜਾ ਉਹ ਕਹਾਣੀਆਂ ਪੜ੍ਹਨ, ਕਹਾਣੀਆਂ ਤੋਂ ਫਿਰ ਮੈਂ ਲਿਖਣ ਲੱਗੇ ਹੀ ਗਿਆ ਸੀਗਾ।
ਹੂੰ।
ਫਿਰ ਮੈਂ ਜਿੰਨੀਆਂ ਇਲਾਕੇ ਦੀਆਂ ਸਭਾਵਾਂ ਸੀ ਉਹਨਾਂ ਦੇ ਵਿੱਚ ਫਿਰ ਮੈਂ ਜਾ ਕੇ ਕਹਾਣੀਆਂ ਪੜ੍ਹਦਾ ਸੀ।
ਮਕਬੂਲਤ
ਤੇ ਨਾਲ ਕਿਉਂਕਿ ਮੈਨੂੰ ਕ੍ਰਿਸ਼ਨ ਭਨੋਟ ਜੀ ਪਹਿਲੀ ਵਾਰ ਮਿਲੇ ਸੀਗੇ ਆਪਣੇ ਸਮਰਾਲਾ ਸਭਾ ਦੇ ਵਿੱਚ, ਮੈਂ ਗੀਤ ਤਾਂ ਲਿਖਦਾ ਹੀ ਸੀਗਾ, ਤਾਂ ਫਿਰ ਮੈਨੂੰ ਕਹਿੰਦੇ ਮੰਗਟ ਤੂੰ ਗੀਤ ਲਿਖਦਾ, ਤੂੰ ਨਾਲ ਗਜ਼ਲ ਵੀ ਲਿਖਿਆ ਕਰ।
ਹੂੰ। ਓਕੇ।
ਫਿਰ ਇਹਨਾਂ ਨੇ ਮੈਨੂੰ ਸਿਨਫ ਬਹਿਰਾਂ, ਮੈਂ ਇਹਨਾਂ ਕੋਲ ਅਕਸਰ ਭੈਣੀ ਸਾਹਿਬ ਜਾਂਦਾ ਸੀ ਇਹਨਾਂ ਦੇ ਘਰੇ, ਫਿਰ ਉਹ ਐਸ ਨਸੀਮ ਭਨੋਟ, ਆਪਣੇ ਕ੍ਰਿਸ਼ਨ ਭਨੋਟ, ਆਪਣੇ ਹੋਰ ਜਿੰਨੇ ਵੀ ਸਾਹਿਤਕਾਰ ਸੀਗੇ, ਹਰਬੰਸ ਮਾਛੀਵਾੜਾ ਸੀਗਾ, ਮਹਿੰਦਰ ਰਾਮਪੁਰੀ ਸੀਗਾ, ਜਿਹੜੇ ਗਜ਼ਲਾਂ ਪੋਇਟਰੀ ਲਿਖਦੇ ਸੀ।
ਹੂੰ। ਹੂੰ ਹੂੰ।
ਇਹਨਾਂ ਨੇ ਫਿਰ ਮੈਨੂੰ ਕਾਫੀ ਮਤਲਬ ਇਹਦੇ ਬਾਰੇ ਦੱਸਿਆ ਔਰ ਮੈਂ ਕਾਫੀ ਲਿਖਿਆ।
ਹੂੰ।
ਫਿਰ ਮੇਰੀ ਕਿਤਾਬ ਵੀ ਆਈ ਨਾ ਇੱਕ, ਉਹ ਮੈਂ ਇੱਥੇ ਆ ਕੇ ਛਪਾਈ।
ਅੱਛਾ, ਤੁਸੀਂ ਗਜ਼ਲਾਂ?
ਹਾਂ, ਤੇ ਉਹ ਉਹ ਉਹਦਾ ਨਾਂ ਸੀ ਦਰਿਆ ਚੋਂ ਦਿਸਦਾ ਚੰਨ।
ਓਕੇ, ਉਹਦਾ ਕੀ ਨਾਮ ਹੈ ਜੀ? ਓਕੇ।
ਠੀਕ।
ਤੇ ਫਿਰ ਜਿਹੜਾ ਤੁਹਾਡਾ ਇਹ ਇੱਥੇ ਆਉਣ ਦਾ ਸਬੱਬ ਕਿਵੇਂ ਬਣਦਾ ਆ?
ਇੱਥੇ ਮੈਂ ਵਿਆਹ ਕਰਵਾ ਕੇ ਆਇਆ, ਠੀਕ ਆ।
ਓਕੇ, ਠੀਕ ਹੈ ਜੀ।
ਇੱਥੇ ਮੈਂ ਵਿਆਹ ਕਰਾ ਕੇ ਆਇਆ, ਮੇਰੀ ਵਾਈਫ ਪਤਨੀ ਰਸ਼ਪਿੰਦਰ, ਉਹਨੇ ਮੈਨੂੰ ਸੱਦਿਆ, ਠੀਕ ਆ, ਉਹਨਾਂ ਦੀ ਫੈਮਿਲੀ ਸੀਗੀ, ਹਾਂਜੀ।
ਜੀ। ਓਕੇ। ਆਲਰੇਡੀ ਇੱਥੇ ਸੀ। ਜੀ।
ਤਾਂ ਇੱਥੇ ਆ ਕੇ ਫਿਰ ਕਿਉਂਕਿ ਗੱਲ ਸਾਡੀ ਪਹਿਲਾਂ ਦੀ, ਵੈਸੇ ਤਾਂ ਅਸੀਂ ਵਿਆਹ ਤੋਂ ਪਹਿਲਾਂ ਹੀ ਜਾਣਦੇ ਸੀ, ਠੀਕ ਹੈ, ਜਾਣਦੇ ਸੀ, ਇਹਨੂੰ ਵੀ ਪਤਾ ਸੀਗਾ ਵੀ ਮੈਂ ਲਿਖਦਾ ਜਾਂ ਹੋਰ ਸਾਰਾ ਕੁਛ, ਠੀਕ ਆ।
ਜੀ ਜੀ। ਹੂੰ।
ਤੇ ਫਿਰ ਮੈਂ ਉੱਨੀ ਸੌ ਨੱਬੇ 'ਚ ਇੱਥੇ ਆ ਗਿਆ।
ਓਕੇ।
ਉਦੋਂ ਮੈਂ ਪੀ ਐਚ ਡੀ ਕਰਦਾ ਸੀ, ਮੈਂ ਮਤਲਬ ਜਿਵੇਂ ਪੜ੍ਹਾਈ ਅਜੇ ਛੱਡੀ ਨਹੀਂ ਸੀਗੀ, ਐਮ ਏ ਕਰਨ ਤੋਂ ਬਾਅਦ ਮੈਂ ਪੀ ਐਚ ਡੀ ਕਰਦਾ ਸੀਗਾ।
ਅੱਛਾ। ਓਕੇ।
ਮੈਂ ਅਤੇ ਗੁਲਜ਼ਾਰ ਪੰਧੇਰ ਅਸੀਂ ਇੱਕੋ ਗਾਈਡ ਹੇਠਾਂ ਕਰਦੇ ਸੀ, ਰਵਿੰਦਰ ਰਵੀ ਹੇਠਾਂ ਕਰਦੇ ਸੀਗੇ।
ਓਕੇ, ਉੱਥੇ ਮਤਲਬ ਓਕੇ। ਅੱਛਾ।
ਰਵਿੰਦਰ ਰਵੀ ਦਾ ਫਿਰ ਮਰਡਰ ਹੋ ਗਿਆ, ਫਿਰ ਉਹਨੂੰ ਸਾਨੂੰ ਐਸਤਰ ਸੇਮ ਨਾਲ ਲਾਤਾ।
ਉਹਨਾਂ ਦਾ ਮਰਡਰ ਹੋ ਗਿਆ। ਹੂੰ।
ਤੇ ਉਹ ਕਰਦੇ ਸੀ ਤੇ ਉਹਨੇ ਫਿਰ ਪੰਧੇਰ ਨੇ ਤਾਂ ਪੀ ਐਚ ਡੀ ਪੂਰੀ ਕਰ ਲਈ ਤੇ ਮੈਂ ਜਿਹੜਾ ਹੈਗਾ ਉਹ ਦੋ ਸਾਲ ਕੰਪਲੀਟ ਕੀਤੇ ਸੀ, ਫਿਰ ਮੈਂ ਵਿਚਾਲੇ ਛੱਡ ਕੇ ਆ ਗਿਆ।
ਓਕੇ।
ਸੋ ਇੱਥੋਂ ਹੁਣ ਕਿਉਂਕਿ ਲਾਈਫ ਜ਼ੀਰੋ ਤੋਂ ਸ਼ੁਰੂ ਕਰਨੀ ਸੀ ਤੇ ਫਿਰ ਮੈਨੂੰ ਮੁੜ ਕੇ ਨਹੀਂ ਮੌਕਾ ਮਿਲਿਆ ਹੈਗਾ ਵੀ ਮੈਂ ਕੰਪਲੀਟ ਕਰ ਸਕਾਂ। ਤੇ ਇੱਥੇ ਆ ਕੇ ਫਿਰ ਮੈਂ ਜਦੋਂ ਕੈਨੇਡਾ ਮੈਂ ਆਇਆ, ਮੇਰੇ ਆਉਣ ਤੋਂ ਪਹਿਲਾਂ ਮੇਰੀ ਇੱਕ ਕਿਤਾਬ ਕਹਾਣੀਆਂ ਦੀ ਜਿਹੜੀ ਛਪ ਚੁੱਕੀ ਸੀਗੀ ਇੰਡੀਆ 'ਚ ਉੱਨੀ ਸੌ ਨੱਬੇ 'ਚ।
ਇੰਡੀਆ ਵਿੱਚ,
ਉਹਦਾ ਨਾਂ ਸੀ ਤਲੀਆਂ ਤੇ ਉੱਗੇ ਥੋਰ। ਉਹ ਪੇਂਡੂ ਜੀਵਨ ਨਾਲ ਸੰਬੰਧਿਤ ਕਹਾਣੀਆਂ ਸੀਗੀਆਂ। ਉਹ ਕਹਾਣੀਆਂ ਤਕਰੀਬਨ ਸਾਰੇ ਪਰਚਿਆਂ ਰਸਾਲਿਆਂ ਦੇ ਵਿੱਚ ਛਪੀਆਂ ਹੋਈਆਂ ਸੀਗੀਆਂ। ਤੇ ਉਹ ਕਿਤਾਬ ਕਿਵੇਂ ਛਪਾਈ ਆਪਾਂ ਕਦੇ ਫੇਰ ਗੱਲ ਕਰਾਂਗੇ, ਲੰਬਾ ਚੌੜਾ ਚੱਕਰ ਹੈ। ਤੇ ਲੇਕਿਨ ਮੇਰੀ ਇੱਕ ਕਿਤਾਬ ਆ ਚੁੱਕੀ ਸੀ ਜਦੋਂ ਮੈਂ ਐਮ ਏ ਕਰਦਾ ਸੀ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ। ਤੇ ਮੇਰੀਆਂ ਜਿਹੜੀਆਂ ਜਿਹੜੇ ਕਲਾਸ ਦੇ ਵਿੱਚ ਮੇਰੇ ਲੋਕ ਸੀ ਉਹ ਮੈਨੂੰ ਐਜ਼ ਏ ਰਾਈਟਰ ਉਦੋਂ ਵੀ ਪਛਾਣਦੇ ਜਾਣਦੇ ਸੀਗੇ ਵੀ ਇਹ ਉਹੀ ਬੰਦਾ ਜਿਹੜਾ ਛਪਦਾ। ਤੇ ਮੈਂ ਬੰਦਾ ਮਤਲਬ ਮੈਂ ਜਿਹਾ ਜਿਹਾ ਸੀ ਵੀ ਮੈਂ ਐਮ ਏ ਵੀ ਕਰਦਾ ਸੀ ਤੇ ਮੇਰੀ ਕਿਤਾਬ ਵੀ ਛਪ ਚੁੱਕੀ ਸੀ, ਠੀਕ ਹੈ। ਉਹ ਕੋਈ ਕਿਤਾਬ ਮੈਂ ਲੈ ਕੇ ਆਇਆ ਸੀ। ਉਹ ਤੋਂ ਬਾਅਦ ਮੈਂ ਜੋ ਕੁਛ ਆਇਆ ਲਿਖਿਆ ਇੱਥੇ ਆ ਕੇ ਲਿਖਿਆ। ਫਿਰ
ਫਿਰ ਜਿਹੜਾ ਉੱਥੋਂ ਵਿਦਿਆਰਥੀ ਜੀਵਨ ਦੇ ਵਿੱਚ ਪਹਿਲੀ ਤੁਸੀਂ ਕਿਤਾਬ ਆਪਣੀ ਉੱਥੇ ਛਾਪ ਲਈ, ਫਿਰ ਕਿਉਂਕਿ ਮੇਰੇ ਖਿਆਲ ਨਾਲ ਜਿਹੜਾ ਤੁਹਾਡਾ ਦੌਰ ਆ ਨੱਬੇ ਦਾ ਜਾਂ ਅੱਸੀ ਨੱਬੇ ਦੇ ਵਿੱਚ ਦਾ ਦਹਾਕਾ ਜਿਹੜਾ ਆ, ਉਹਦੇ ਵਿੱਚ ਬੜਾ ਕੁਛ ਉਥਲ ਪੁਥਲ ਵਾਲਾ ਪੰਜਾਬ ਦੇ ਵਿੱਚ ਸੀਗਾ ਤੇ ਉਹ ਬਹੁਤ ਸਾਰਾ ਖਾੜਕੂ ਦੌਰ ਦਾ ਉਹ ਦੌਰ ਚੱਲ ਰਿਹਾ ਸੀ।
ਹੂੰ ਠੀਕ ਆ।
ਬਹੁਤ ਸਾਰੇ ਉਦੋਂ ਉਸ ਵੇਲੇ ਮੁੰਡਿਆਂ ਦਾ ਮਾਰਿਆ ਜਾਣਾ, ਚੱਕਿਆ ਜਾਣਾ, ਜਾਂ ਜਿਹੜੇ ਪੁਲਿਸ ਵਾਲੇ ਪਾਸੇ ਦੇ ਸੀ ਉਹ ਵੀ ਪੰਜਾਬੀ ਸੀ, ਉਹ ਵੀ ਮਰ ਰਹੇ ਸੀ। ਤੇ ਕਹਿਣ ਤੋਂ ਭਾਵ ਹੈ ਕਿ ਸਟੇਬਿਲਿਟੀ ਉਸ ਵੇਲੇ ਲਿਖਣ ਦੀ ਹੈ ਨਹੀਂ ਸੀ। ਬਹੁਤ ਸਾਰੇ ਲੇਖਕਾਂ ਨੇ ਮੈਨੂੰ ਉਹ ਜਿੰਨਾ ਮੈਨੂੰ ਯਾਦ ਆ ਕਿ ਚੁੱਪ ਕਰ ਗਏ ਸੀ। ਉਸ ਵੇਲੇ ਉਹਨਾਂ ਨੇ ਡਾਕਟਰ ਹਰਭਜਨ ਸਿੰਘ ਨੇ ਇੱਕ ਨਜ਼ਮ ਲਿਖੀ ਸੀ ਟੁੱਕੀਆਂ ਜੀਭਾਂ ਵਾਲੇ, ਔਰ ਉਹਦੇ ਉੱਤੇ ਉਹਨਾਂ ਨੇ ਇਹੀ ਕੀਤਾ ਸੀ ਕਿ ਅੱਜ ਕੋਈ ਨਹੀਂ ਬੋਲ ਰਿਹਾ ਕਿ ਪੰਜਾਬ ਦੇ ਵਿੱਚ ਕੀ ਹੋ ਰਿਹਾ, ਕਤਲੋਗਾਰਤ ਤੇ ਖੂਨ ਖਰਾਬਾ ਕਿੰਨਾ ਕੁਝ ਹੋ ਰਿਹਾ। ਤੇ ਤੁਸੀਂ ਨੱਬੇ ਦੇ ਵਿੱਚ ਇੱਥੇ ਆ ਗਏ, ਕੀ ਉਹ ਜਿਹੜਾ ਉਹ ਅਸਰ ਆ ਉਹ ਤੁਹਾਡੇ ਨਾਲ ਇੱਥੇ ਤੱਕ ਆਇਆ ਜਾਂ ਤੁਸੀਂ ਉਹਨੂੰ ਪਿੱਛੇ ਰਹਿਣ ਦਿੱਤਾ?
ਨਹੀਂ, ਬਿਲਕੁਲ ਆਇਆ ਜੀ, ਬਿਲਕੁਲ ਆਇਆ, ਕਿਉਂਕਿ ਮੈਂ ਬਹੁਤ ਔਖੇ ਸਮੇਂ ਵਿੱਚ ਵਿਚਰਿਆ ਉਹਨਾਂ ਦੇ ਵਿੱਚ ਔਰ ਕੰਟੀਨਿਊ ਸਰਗਰਮ ਰਿਹਾ। ਤੇ ਮੈਂ ਆਪਣੀ ਉੱਥੇ ਸਭਾ ਬਣਾਈ ਸੀ ਸੀ ਦੋਸਤਾਂ ਮਿੱਤਰਾਂ ਨੇ ਰਲ ਕੇ, ਜਿਹਦੇ ਵਿੱਚ ਮੇਰਾ ਮੁੱਖ ਰੋਲ ਸੀਗਾ ਕਲਾ ਸੰਗਮ ਨੀਲੋਂ ਕੋਲ, ਠੀਕ ਹੈ। ਉਹ ਅਸੀਂ ਹੁਣ ਬਣਾਈ ਹੈ ਉੱਨੀ ਸੌ ਬਿਆਸੀ ਚ, ਜਦੋਂ ਪੂਰੀ ਪੀਕ ਤੇ ਸੀ ਟੈਰਰਿਜ਼ਮ, ਠੀਕ ਹੈ। ਤਾਂ ਤਾਂ ਤੁਹਾਨੂੰ ਥ੍ਰੈਟਾਂ ਮਿਲਦੀਆਂ ਸੀ। ਕਈ ਵਾਰ ਤੁਸੀਂ ਕਹਾਣੀ ਦੀ ਮੀਟਿੰਗ 'ਚ ਪੜ੍ਹਦੇ ਤਾਂ ਬਰਸਟ ਮਾਰ ਜਾਂਦੇ ਸੀ, ਬੰਦੇ ਮਾਰ ਜਾਂਦੇ ਸੀ, ਕਿੰਨੇ ਕਤਲ ਹੋਏ ਸੀ ਉਹਨਾਂ ਦਿਨਾਂ ਦੇ ਵਿੱਚ।
ਅੱਛਾ, ਮਤਲਬ ਸਾਹਿਤ ਸਭਾਵਾਂ ਨਾਲ ਵੀ
ਸਾਹਿਤ ਸਭਾਵਾਂ ਨਾਲ ਵੀ ਪਾਸ਼ ਦਾ ਕਤਲ ਹੋਇਆ, ਹੋਰ ਬੰਦੇ ਮਾਰੇ। ਮਤਲਬ ਦਹਿਸ਼ਤ ਸੀ, ਡਰ ਸੀ, ਤੁਹਾਨੂੰ ਇਹ ਨਹੀਂ ਸੀ ਪਤਾ ਵੀ ਨਾਲ ਦਾ ਬੰਦਾ ਕਿੱਧਰ ਨੂੰ ਹੈ। ਔਰ ਮੇਰੇ ਆਪਣੇ ਨਾਲ ਦੇ, ਮੇਰੇ ਕਾਲਜ ਦੇ ਦੋਸਤ, ਮੇਰੇ ਘਰ ਆਉਣ ਵਾਲੇ ਬੰਦੇ, ਤੁਹਾਨੂੰ ਇਹ ਨਹੀਂ ਸੀ ਪਤਾ ਵੀ ਜਿਹੜਾ ਬੰਦਾ ਤੁਹਾਨੂੰ ਮਿਲਣਾ ਹੈ, ਜਿਹੜਾ ਤੁਹਾਡਾ ਬੰਦੇ ਨਾਲ ਬੈਠਾ ਤੇ ਇਹਦੀ ਸੋਚ ਕੀ ਹੈ। ਉਹ ਬੰਦੇ ਦੂਜੇ ਪਾਸੇ ਚਲੇ ਗਏ, ਠੀਕ ਹੈ। ਮੈਂ ਤੁਹਾਨੂੰ ਨੌ ਗਿਣਾ ਸਕਦਾ ਜਿਹੜੇ ਟੌਪ ਦੇ ਟੈਰਰਿਸਟ ਬਾਅਦ ਦੇ ਵਿੱਚ ਬਣੇ।
ਔਰ ਕੋਈ ਸਰਕਾਰੀ ਪੱਖ 'ਚ ਖੜੇ ਹੋ ਗਏ ਜਾ ਕੇ।
ਹਾਂ, ਸਰਕਾਰੀ ਪੱਖ 'ਚ ਤਾਂ ਖੜੇ ਹੋਈ, ਮਤਲਬ ਜਥੇਬੰਦੀਆਂ ਦੇ ਜਨਰਲ ਤੱਕ ਬਣ ਗਏ।
ਹਾਂ।
ਠੀਕ ਹੈ, ਜਿਹੜੇ ਤੁਹਾਨੂੰ ਬਹੁਤ ਨੇੜਿਓਂ ਜਾਣਦੇ ਸੀ, ਉਹ ਫਿਰ ਉਹਨਾਂ ਦੇ ਉਹਨਾਂ ਉਹਨਾਂ ਦੇ ਪੁਲਿਸ ਮੁਕਾਬਲੇ ਵੀ ਹੋਏ।
ਨੇੜਲੇ ਸੀ। ਤੇ ਤੁਸੀਂ ਜਿਹੜਾ ਉਹ ਇੱਕ ਦੌਰ ਸੀਗਾ ਜੀ, ਇਹ ਬੜਾ ਭਿਆਨਕ ਦੌਰ ਪੰਜਾਬ ਦੇ ਵਿੱਚ ਸੀਗਾ, ਜਿਹੜਾ ਸਾਡੇ ਜੀਵਨਾਂ ਦੇ ਵਿੱਚ ਸਾਡੇ ਸਮੇਂ 'ਚ ਵਾਪਰਿਆ।
ਹਾਂ। ਹਾਂ ਹਾਂ।
ਉਹਦੇ ਨਾਲ ਬਹੁਤ ਸਾਰੀਆਂ ਤੁਹਾਡੇ, ਜਿੱਦਾਂ ਤੁਸੀਂ ਕਹਿੰਦੇ ਤੁਹਾਡੇ ਮਿੱਤਰ, ਕਈ ਬੰਦੇ ਮੁੰਡੇ ਖਾੜਕੂ ਲਹਿਰ ਦੇ ਨਾਲ ਰਿਲੇਟ ਕਰਕੇ ਉਹਨਾਂ ਵਾਲੇ ਪਾਸੇ ਕੋਈ ਜਨਰਲ ਬਣ ਗਿਆ, ਕੋਈ ਏਰੀਆ ਕਮਾਂਡਰ ਬਣ ਗਿਆ, ਕੋਈ ਕੁਛ ਹੋ ਗਿਆ।
ਹੂੰ ਹੂੰ ਹੂੰ
ਪਰ ਉਹ ਇੱਕ ਤੁਹਾਡਾ ਅਟੈਚਮੈਂਟ ਹੁੰਦੀ ਆ ਵੀ ਜੇ ਅਸੀਂ ਧਰਮ ਦੀ ਗੱਲ ਕਰੀਏ, ਸਿੱਖਇਜ਼ਮ, ਜੇ ਜਿਹੜੇ ਪਰਿਵਾਰਾਂ 'ਚ ਅਸੀਂ ਜੰਮਦੇ ਹਾਂ, ਉਹ ਧਰਮ ਸਾਡੇ ਨਾਲ ਨਾਲ ਹੀ ਸਾਨੂੰ ਲੈ ਕੇ ਤੁਰਦਾ, ਉਂਗਲ ਲਾ ਕੇ ਕਹਿ ਲਓ ਤੁਰਦਾ।
ਹੂੰ ਹੂੰ
ਬਹੁਤ ਸਾਰੇ ਲੋਕ ਫਿਰ ਉਸ ਨੂੰ ਤਿਲਾਂਜਲੀ ਵੀ ਦੇ ਜਾਂਦੇ ਆ ਸਮੇਂ ਦੇ ਮੁਤਾਬਕ, ਜਾਂ ਲਹਿਰ ਦਾ ਜਿਹੜਾ ਜੇ ਜੇ ਤੁਸੀਂ ਜਿਹੜੀ ਉਹਨਾਂ ਦੀ ਨਕਸਲਾਈਟ ਮੂਵਮੈਂਟ ਦਾ ਟਾਈਮ ਦੇਖੋ, ਉਸ ਉਸ ਵੇਲੇ ਦੇ ਲੇਖਕਾਂ ਨੂੰ ਦੇਖੋ, ਉਹਨਾਂ ਨੇ ਧਰਮ ਨੂੰ ਛੱਡਿਆ।
ਹੂੰ
ਧਰਮ ਛੱਡ ਕੇ ਉਹਨਾਂ ਨੇ ਇੱਕ ਨਕਸਲਾਈਟ ਮੂਵਮੈਂਟ ਦੀ ਜਿਹੜੀ ਵਿਚਾਰਧਾਰਾ, ਇੱਕ ਮਾਰਕਸਵਾਦੀ ਵਿਚਾਰਧਾਰਾ ਨੂੰ ਲੈ ਕੇ ਉਹਨਾਂ ਨੇ ਆਪਣੇ ਆਪ ਨੂੰ ਉੱਦਾਂ ਬਣਾ ਲਿਆ। ਯੂਨੀਵਰਸਿਟੀਆਂ ਦੇ ਟੀਚਰਾਂ ਦੇ ਉੱਤੇ ਇਹਦਾ ਅਸਰ ਹੋਣਾ ਸ਼ੁਰੂ ਹੋ ਗਿਆ। ਇੱਕ ਟ੍ਰੈਂਡ ਬਣ ਗਿਆ ਸੀ ਕਿ ਤੁਸੀਂ ਝੋਲਾ ਪਾ ਕੇ ਤੁਰੇ ਫਿਰਦੇ ਆ ਖੱਬੀ ਬਾਂਹ ਦੇ ਵਿੱਚ, ਤੇ ਫਿਰ ਤੁਸੀਂ ਇੱਕ ਬਹੁਤ ਵੱਡੇ ਵਿਦਵਾਨ ਦੇ ਤੌਰ ਦੇ ਉੱਤੇ ਵਿਚਰ ਰਹੇ ਆ। ਤੇ ਉਹ ਜਿਹੜਾ ਮਾਹੌਲ ਸੀਗਾ, ਕਿਉਂਕਿ ਉਹ ਤੁਹਾਡੇ ਜੀਵਨ ਦੇ ਵਿੱਚੋਂ ਦੀ ਵੀ ਲੰਘ ਕੇ ਆਇਆ, ਕਿ ਤੁਹਾਨੂੰ ਲੱਗਾ ਕਿ ਧਰਮ ਜਿਹੜਾ ਆ ਇਹ ਤੁਹਾਡੇ ਜੀਵਨ ਦਾ ਹਿੱਸਾ ਬਣਿਆ ਰਹਿੰਦਾ ਹੈ ਜਾਂ ਇਹ ਤੁਹਾਨੂੰ ਛੱਡ ਜਾਂਦਾ, ਜਾਂ ਤੁਸੀਂ ਇਹਨੂੰ ਛੱਡ ਜਾਂਦੇ ਆ, ਜਾਂ ਲੇਖਕ ਨੂੰ ਧਰਮ ਦੇ ਨਾਲ ਕਿੰਨਾ ਰਿਲੇਟ ਕਰਨਾ ਚਾਹੀਦਾ?
ਦੇਖੋ
ਕਿਉਂਕਿ ਇਹ ਸਾਡੇ ਜੀਵਨ ਦਾ ਬਹੁਤ ਵੱਡਾ ਪੱਖ ਆ ਜਿਹੜਾ ਨਾਲ ਨਾਲ ਮੈਨੂੰ ਲੱਗਦਾ ਕਿ ਇਹ ਤੁਰਦਾ ਆ, ਕੋਈ ਇਹਦੇ ਨੇੜੇ ਚਲੇ ਜਾਂਦੇ, ਕੋਈ ਪੈਰਲਲ ਚੱਲਦੇ ਆ, ਕੋਈ ਵਿੱਚ ਮਰਜ ਹੋ ਜਾਂਦੇ ਆ।
ਦੇਖੋ
ਸੋ ਇਹਦੇ ਬਾਰੇ ਮੈਂ ਜਾਣਨਾ ਚਾਹੁੰਦਾ।
ਦੇਖੋ, ਧਰਮ ਜਿਹੜਾ ਹੈਗਾ ਨਾ, ਇਹ ਰਵਾਇਤਾਂ ਨਹੀਂ ਹੈਗਾ।
ਹੂੰ।
ਠੀਕ ਹੈ, ਵੀ ਤੁਸੀਂ ਇੱਕ ਖਾਸ ਕਿਸਮ ਦਾ ਮਤਲਬ ਜਿੱਦਾਂ ਉਹ ਫੋਲੋ ਕਰਦੇ ਹੋ ਉਹਨੂੰ, ਜਾਂ ਤੁਸੀਂ ਚਿੰਨ੍ਹਾਂ ਨੂੰ ਫੋਲੋ ਕਰਦੇ ਹੋ ਜਾਂ ਹੋਰ।
ਹੂੰ।
ਜਿਹੜਾ ਧਰਮ ਹੈ ਆਪਣੇ ਆਪ ਦੇ ਵਿੱਚ, ਜੇ ਅਸੀਂ ਇਹਨੂੰ ਉਸ ਦੌਰ 'ਚ ਰੱਖ ਕੇ ਦੇਖੀਏ ਤਾਂ ਇਹਦਾ ਪੋਜ਼ੀਟਿਵ ਰੋਲ ਰਿਹਾ।
ਹੂੰ ਹੂੰ
ਜਿਵੇਂ ਮੈਂ ਸਿੱਖਇਜ਼ਮ ਦੀ ਗੱਲ ਕਰਦਾ, ਠੀਕ ਹੈ, ਸਿੱਖਇਜ਼ਮ ਦੇ ਵਿੱਚ ਹੁਣ ਗੁਰੂ ਗੋਬਿੰਦ ਸਿੰਘ ਦੀ ਲਾ ਲਓ, ਤਾਂ ਉਹਨਾਂ ਨੇ ਮਤਲਬ ਸਿੱਖਇਜ਼ਮ ਦੇ ਵਿੱਚ ਮਤਲਬ ਇਨਸਾਨ ਨੂੰ ਜ਼ੁਲਮ ਦੇ ਖਿਲਾਫ ਲੜਨਾ ਕਿਹਾ।
ਹੂੰ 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 ਹੂੰ
ਜ਼ੁਲਮ ਮੁੰਡੇ ਵੀ ਕਰ ਸਕਦੇ ਆ, ਜਿਹੜੇ ਖਾੜਕੂ ਨੇ, ਜ਼ੁਲਮ ਉਹ ਵੀ ਕਰ ਸਕਦੇ ਆ। ਜਦੋਂ ਤੁਸੀਂ ਕਿਸੇ ਦੀ ਮੋਟਰ 'ਤੇ ਜਾ ਕੇ ਪੰਦਰਾਂ ਵੀਹ ਭਈਆਂ ਨੂੰ ਗੋਲੀ ਮਾਰ ਦਿੰਦੇ ਹੋ, ਮਜ਼ਦੂਰ ਬੰਦਿਆਂ ਨੂੰ, ਜਿਹਨਾਂ ਦਾ ਕੋਈ ਕਸੂਰ ਨਹੀਂ, ਉਹ ਜ਼ੁਲਮ ਹੈ, ਠੀਕ।
ਹੂੰ ਬਹੁਤ ਵੱਡਾ ਜ਼ੁਲਮ ਹੈ।
ਤੇ ਤੁਸੀਂ ਜਾਂਦੇ ਹੋ ਕਿਸੇ ਦੇ ਘਰ, ਮਤਲਬ ਕਿਸੇ ਨੂੰ ਰੇਪ ਕਰਕੇ ਤੁਸੀਂ ਉਹਨਾਂ ਦਾ ਸਾਰਾ ਪਰਿਵਾਰ ਮਾਰ ਰਹੇ ਹੋ, ਇਹ ਵੀ ਜ਼ੁਲਮ ਹੈ।
ਹੂੰ
ਠੀਕ ਹੈ। ਮੈਂ ਜਿਹੜਾ ਧਰਮ ਸਿੱਖਿਆ ਜਾਂ ਧਾਰਮਿਕ ਮਾਹੌਲ 'ਚ ਪੜ੍ਹਿਆ, ਉਹਦੇ 'ਚ ਹੈਗਾ ਵੀ ਜ਼ੁਲਮ ਦੇ ਖਿਲਾਫ ਬੋਲਣਾ, ਜਿੱਥੇ ਗਲਤ ਹੋ ਰਿਹਾ ਉੱਥੇ ਬੋਲਣਾ।
ਹੂੰ ਹੂੰ
ਉਹ ਅਸੀਂ ਬੋਲਦੇ ਸੀ, ਇੱਥੇ ਵੀ ਬੋਲੇ ਹਾਂ।
ਹੂੰ ਹੂੰ
ਠੀਕ ਹੈ। ਤੇ ਅਸੀਂ ਦਿੱਲੀ ਦੰਗੇ ਹੋਏ ਨੇ, ਦਿੱਲੀ ਦੰਗਿਆਂ ਦੇ ਵਿੱਚ ਉੱਨੀ ਸੌ ਚੁਰਾਸੀ ਜਦੋਂ ਹੋਏ ਨੇ, ਮੈਂ ਮਹੀਨੇ ਕੁ ਬਾਅਦ ਦਿੱਲੀ ਗਿਆ ਸੀਗਾ। ਠੀਕ ਹੈ।
ਹੂੰ
ਮੈਂ ਉਹ ਘਰ ਜਲੇ ਦੇਖੇ, ਮੈਂ ਮਤਲਬ ਉਹ ਮੁਰਦਾ ਲਾਸ਼ਾਂ ਦੀ ਸਮੈਲ ਹੈ ਜਿਹੜੀ ਉਹ ਹਵਾ 'ਚੋਂ ਮਹਿਸੂਸ ਕੀਤੀ।
ਹੂੰ
ਮੈਂ ਉਹ ਬੇਇੱਜ਼ਤੀ ਸਹੀ ਜਦੋਂ ਕਹਿੰਦੇ ਪੱਗ ਵਾਲਾ ਸਰਦਾਰ ਹੈਗਾ ਜੀ, ਸਾਡੇ ਟੈਰਰਿਸਟ ਹੈ, ਤੇ ਫੋਟੋਆਂ ਮਿਲਾ ਕੇ ਦੇਖਦੇ ਸੀ ਹੋਟਲ 'ਚ ਕਮਰਾ ਦੇਣ ਤੋਂ ਪਹਿਲਾਂ।
ਹੂੰ
ਮੈਨੂੰ ਕਿਸੇ ਨੇ ਕਮਰਾ ਨਹੀਂ ਸੀ ਦਿੱਤਾ ਦਿੱਲੀ ਇੱਕ ਮਹੀਨੇ ਬਾਅਦ।
ਹੂੰ।
ਠੀਕ ਹੈ।
ਮੈਂ ਇਹੀ ਤੁਹਾਡੇ ਕੋਲ ਇਹੀ ਆ ਤੁਹਾਡੀ ਜਿਹੜੀ ਗੱਲ ਹੈ ਨਾ ਵੀ ਉਹ ਇੱਕ ਵਾਤਾਵਰਨ ਇੱਦਾਂ ਦਾ ਬਣ ਗਿਆ ਕਿ ਐਂਟੀ ਸਿੱਖ ਇੱਕ ਖਾਸ ਤਰ੍ਹਾਂ ਦੀ ਮੂਵਮੈਂਟ ਜਿਹੜੀ ਆ ਦੂਜੀਆਂ ਕੌਮਾਂ ਦੇ ਵਿੱਚ ਖੜ੍ਹੀ ਹੋ ਗਈ।
ਹਾਂ ਹਾਂ ਹਾਂ।
ਹੁਣ ਇਹਦੇ ਵਿੱਚ ਇੱਕ ਮਿਸਾਲ ਇਹ ਬਣਦੀ ਹੈ ਕਿ ਤੁਸੀਂ ਇੱਕ ਅੰਮ੍ਰਿਤਾ ਪ੍ਰੀਤਮ ਦੇ ਗੀਤ ਨੂੰ ਸੰਤਾਲੀ ਦੇ ਵੇਲੇ ਜਿਹੜਾ ਲਿਖਿਆ ਗਿਆ ਆਖਾਂ ਵਾਰਿਸ ਸ਼ਾਹ ਨੂੰ, ਪਰ ਮੈਂ ਉਹਨਾਂ ਦੀ ਅਜੀਤ ਕੌਰ ਹੋਰਾਂ ਦੀ ਇੱਕ ਇੰਟਰਵਿਊ ਸੁਣੀ ਆ, ਉਹਦੇ ਵਿੱਚ ਉਹ ਕਹਿੰਦੇ ਆ ਕਿ ਜਦੋਂ ਇਹ ਸਾਰਾ ਕੁਝ ਵਾਪਰਿਆ ਉਸ ਵੇਲੇ ਅੰਮ੍ਰਿਤਾ ਪ੍ਰੀਤਮ ਦੀਆਂ ਅੱਖਾਂ ਦੇ ਸਾਹਮਣੇ ਸਾਰਾ ਕੁਝ ਵਾਪਰਿਆ।
ਹੂੰ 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 ਹੂੰ
ਇੱਕ ਨਜ਼ਮ ਤਾਂ ਉਦੋਂ ਲਿਖੀ ਗਈ ਜਦੋਂ ਸੰਤਾਲੀ ਦੀ ਵੰਡ ਹੋਈ ਆ, ਉਦੋਂ ਵੀ ਇੱਕ ਕਤਲੋਗਾਰਤ ਜਿਹੜੀ ਆ ਅਣਮਨੁੱਖੀ ਹੋਈ ਆ।
ਹੂੰ
ਇੱਕ ਕਤਲੋਗਾਰਤ ਜਿਹੜੀ ਚੁਰਾਸੀ ਦੇ ਵਿੱਚ ਹੋਈ ਆ, ਉਸ ਵੇਲੇ ਉਹ ਸਾਡੀ ਲੇਖਕਾ, ਵੱਡੀ ਲੇਖਕਾ ਉਸ ਸਮਿਆਂ ਹਨਾ ਜੀ, ਉਹ ਚੁੱਪ ਰਹੀ।
ਚੁੱਪ ਰਹੀ। ਬਿਲਕੁਲ।
ਔਰ ਉਹ ਚੁੱਪ ਕਰਨ ਦਾ ਕਾਰਨ ਇਹ ਸੀਗਾ ਕਿ ਉਹਨੂੰ ਰਾਜ ਸਭਾ ਦੀ ਮੈਂਬਰੀ ਦੀ ਆਫਰਸ਼ਿਪ ਆਈ ਸੀ ਇੰਦਰਾ ਗਾਂਧੀ ਵੱਲੋਂ।
ਹੂੰ
ਹੁਣ ਉਹ ਇਹ ਗੱਲ ਸਾਰੀ ਦੀ ਸਾਰੀ ਡਿਸਕਲੋਜ਼ ਅਜੀਤ ਕੌਰ ਜੀ ਦੱਸਦੇ ਕਰਦੇ ਨੇ ਆਪਣੀ ਇੰਟਰਵਿਊ ਦੇ ਵਿੱਚ ਨਾ।
ਹੂੰ ਨਹੀਂ, ਇਹ ਇਹ ਟਰੂ ਹੈ,
ਹੁਣ ਮੈਂ ਇਹ ਗੱਲ ਕਹਿੰਦਾ ਵੀ ਜਦੋਂ ਤੁਹਾਡੇ ਉੱਤੇ ਜਿਹੜਾ ਜਿਹੜਾ ਤੰਤਰ ਆ ਜਾਂ ਜਿਹੜਾ ਨਿਜ਼ਾਮ ਆ, ਜਦੋਂ ਨਿਜ਼ਾਮ ਤੁਹਾਡੇ ਉੱਪਰ ਭਾਰੂ ਹੁੰਦਾ ਤਾਂ ਲੇਖਕ ਦੀ ਸੋਚ ਨੂੰ ਵੀ ਤਬਦੀਲ ਕਰਦਾ ਉਹ।
ਬਿਲਕੁਲ ਕਰਦਾ। ਹੁਣ ਤੁਸੀਂ ਦੇਖੋ, ਚਲੋ ਆਪਾਂ ਆਪਣੇ ਦੌਰ ਦੀ ਉਹ ਗੱਲ ਲੈ ਲੈਂਦੇ ਹਾਂ।
ਹੂੰ
ਹੁਣ ਸਾਡੇ ਲੇਖਕ ਬਹੁਤ ਇਸ ਕਰਕੇ ਚੁੱਪ ਰਹਿੰਦੇ ਨੇ ਵੀ ਜੇ ਮੈਂ ਇੰਡੀਆ ਗਿਆ ਕਿਤੇ ਏਅਰਪੋਰਟ 'ਤੇ ਨਾ ਕੋਈ ਪੰਗਾ ਪੈ ਜਾਵੇ, ਜੇ ਮੈਂ ਸਰਕਾਰ ਦੇ ਕਿਸੇ ਜ਼ੁਲਮ ਦੇ ਖਿਲਾਫ ਜਾਂ ਕਿਸੇ ਗਲਤ ਗੱਲ ਦੇ ਖਿਲਾਫ ਬੋਲਦਾ ਤਾਂ ਮੇਰੇ ਇਸ ਗੱਲ 'ਤੇ ਨਾ ਪੰਗਾ ਪੈ ਜਾਵੇ।
ਹੂੰ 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 ਹੂੰ
ਬਹੁਤੇ ਲੋਕ ਇਸ ਕਰਕੇ ਚੁੱਪ ਰਹਿੰਦੇ ਨੇ ਵੀ ਜੇ ਮੈਂ ਅਮਰੀਕਾ ਦੇ ਖਿਲਾਫ ਬੋਲਦਾ, ਕਿਤੇ ਮੈਂ ਬਾਰਡਰ ਕ੍ਰਾਸ ਕਰੂੰਗਾ, ਮੈਨੂੰ ਉੱਥੇ ਨਾ ਪੰਗਾ ਪੈ ਜਾਵੇ।
ਹੂੰ ਹੂੰ ਹੂੰ
ਸਮਝੌਤੇ ਦਾ ਲੇਖ ਕਰਦਾ। ਬਹੁਤੇ ਲੋਕ ਇਸ ਕਰਕੇ ਚੁੱਪ ਰਹਿੰਦੇ ਨੇ ਵੀ ਜੇ ਮੈਂ ਹਾਂ ਹਾਂ ਹਾਂ
ਪਰ ਫਿਰ ਮੈਂ ਤੁਹਾਡੇ ਗੱਲ ਟੋਕ ਕੇ ਹੋਰ ਇਹਦੇ ਵਿੱਚ ਨਾਲ ਜੋੜਨੀ ਚਾਹੁੰਦਾ, ਉਹ ਇਹ ਆ ਕਿ ਜਦੋਂ ਹੁਣ ਤੁਸੀਂ ਇਹ ਕਹਿੰਦੇ ਆ ਕਿ ਅਸੀਂ ਜਦੋਂ ਆਪਣੇ ਤੰਤਰ ਦੇ ਵਿੱਚ ਰਹਿੰਦਿਆਂ ਹੋਇਆਂ ਤੰਤਰ ਦੇ ਅਗੇਂਸਟ ਜਾਣ ਤੋਂ, ਬੋਲਣ ਤੋਂ ਡਰਦੇ ਹਾਂ, ਤੇ ਫਿਰ ਕੀ ਲੇਖਕ ਨੂੰ ਉੱਥੇ ਸਮਝੌਤਾਵਾਦੀ ਹੋ ਜਾਣਾ ਚਾਹੀਦਾ ਜਾਂ ਉਹਨੂੰ ਖੜ੍ਹੇ ਰਹਿਣਾ ਚਾਹੀਦਾ, ਆਪਣੇ ਸਿਧਾਂਤ ਉੱਤੇ ਖੜ੍ਹੇ ਰਹਿਣਾ ਚਾਹੀਦਾ?
ਨੋ, ਬਿਲਕੁਲ ਨਹੀਂ। ਨਹੀਂ, ਦੇਖੋ, ਉੱਥੇ ਹੀ ਉਹਦੀ ਪਰਖ ਹੈ।
ਹੂੰ
ਪਰਖ ਦੀ ਘੜੀ ਹਰੇਕ ਲੇਖਕ ਦੇ ਜੀਵਨ ਦੇ ਵਿੱਚ ਆਉਂਦੀ ਹੈ ਵੀ ਉੱਥੇ ਉਹ ਸਟੈਂਡ ਲੈਂਦਾ, ਖੜਦਾ ਕਿ ਨਹੀਂ ਖੜਦਾ।
ਹੂੰ
ਤੁਹਾਡਾ ਸਾਹਿਤ ਤਾਂ ਹੀ ਜਿਉਂਦਾ ਰਹਿਣਾ ਜੇ ਮਤਲਬ ਤੁਸੀਂ ਇਸ।
ਹੂੰ।